ਅੱਜ ਅੱਜ ਹਾਂਜੀ ਹਾਂਜੀ
ਉਹਦਾ ਗੱਲ ਪੁੱਛਾਂ ਮੈਂ ਇੱਕ, ਜਿੱਡੀ ਤੇਰੀ ਦੇਹ ਆ, ਮੈਂ ਤੇਰਾ ਪੱਦ ਵੀ ਪੱਚੀਆਂ ਪਿੰਡਾਂ 'ਚ ਸੌਂਦਾ ਹੁਣ।
ਉਹ ਲੱਗੇ ਨਜ਼ਰ ਨਾ ਮਾਵਾਂ ਦੇ ਚੰਨਾਂ ਨੂੰ, ਨਜ਼ਰ ਨਾ ਮਾਵਾਂ ਦੇ
ਉਹ ਨਹੀਂ ਲੱਗਦੀ
ਨਜ਼ਰ ਤਾਂ ਤੇਰੇ 'ਚ ਵੱਜ ਵੱਜ ਮੋੜਨੀ ਪਤੰਦਰਾ ਜਿੱਡਾ ਸਰੀਰ ਆ।
ਚੰਨਾਂ ਨੂੰ।
ਕੀ ਕਹਿੰਦੇ?
ਪਹਾੜ, ਕਿਹੜੇ ਪਹਾੜ ਦੀ ਗੱਲ ਕਰਦੇ ਆ? ਤੇਰੇ ਤੋਂ ਤਾਂ ਨਹੀਂ ਵੱਡਾ ਕੋਈ ਪਹਾੜ ਹੋਣਾ।
ਨਜ਼ਰ ਨਜ਼ਰ ਤਾਂ ਵੱਜ ਵੱਜ ਮੁੜਨੀ ਭਾਜੀ, ਕਹਿੰਦਾ ਜਿੱਡਾ ਸਰੀਰ ਆ ਜੀ। ਕਰੋ ਚੈੱਕ ਜੀ ਮਾਹੌਲ ਕਹਿੰਦੇ ਡਾਊਨਟਾਊਨ ਦਾ।
ਕੀ ਹੋਇਆ ਹੁਣ?
ਖੁਲਾਤਾ ਆਪਣਾ ਉਹ ਕਾਊਂਟਰ ਜਿਹਾ।
ਢਿੱਡ ਥੱਕ ਗਿਆ ਤਾਂ ਟੇਬਲ ਤੇ ਰੱਖ ਲੈ ਢਿੱਡ। ਥੱਲੇ ਨੂੰ ਕਦੋਂ ਦਾ ਲਮਕਣ ਦਿਆ ਆ।
ਤੇ ਨਾਲ ਕਹਿੰਦੇ ਭਿੰਦਾ ਪਵਾਰ ਆਇਆ ਹੋਇਆ, ਚਰਚਾ ਦੇ ਵਿੱਚ ਨੇ, ਚੜਤਾ ਚੜਾਈ ਹੈ ਕਹਿੰਦੇ, ਦੁਨੀਆ ਕਹਿੰਦੇ ਐਵੇਂ ਨਹੀਂ ਫੋਲੋ ਕਰਦੀ।
ਲਓ ਜੀ ਬਲੌਗ ਦੇ ਵਿੱਚ ਕਹਿੰਦੇ ਆਕਾਸ਼ ਭਾਜੀ ਤੁਹਾਡਾ ਸਵਾਗਤ ਹੈ ਜੀ YouTube ਵੱਲੋਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਠੀਕ ਹੋ ਸਾਰੇ ਜਾਣੇ?
ਬਾਕੀ ਆਕਾਸ਼ ਸਿੱਧੂ ਭਾਜੀ ਪਹੁੰਚਿਆ ਜੀ, ਕਹਿੰਦਾ ਬਰਨਾਲੇ ਵਾਲਾ। ਨਹੀਂ ਹੁਣ ਤਾਂ ਮੌਂਟਰੀਅਲ ਵਾਲਾ ਆ ਨਾ ਜੀ, ਮੌਂਟਰੀਅਲ ਵਾਲਾ ਸਰੀ ਅਗਲੇ ਹੋ ਗਏ।
ਹੂੰ ਹੁਣ ਆਪਾਂ ਸਰੀ ਵਾਲੇ ਹੋ ਚੁੱਕੇ ਆ, ਸਰੀ ਸਰੀ ਆ ਕੇ ਸਰੀ ਵਾਲੇ ਹੋ ਗਏ
ਤੇ ਇੱਧਰ ਭਾਜੀ ਹੁਣੀ ਆਪਣੇ ਜੀ ਤੇ ਆਪਣੇ ਮੋਹਤਬਾਰ ਬੰਦਾ ਜੀ।
ਤੇ ਗ੍ਰੈਂਡ ਬੰਦੇ ਨਾਲ ਮਿਲਾ
ਗੁੱਜਰਾਂ ਦਾ ਝੋਟਾ ਇਹ ਹਾਲ ਚੰਗੀ ਤਰ੍ਹਾਂ।
ਭਾਜੀ ਸਤਿ ਸ੍ਰੀ ਅਕਾਲ ਕਰ ਦਿਓ ਪਹਿਲਾਂ YouTube ਤੇ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ?
ਭਾਜੀ ਜੈਕਟ ਲਾ ਕੇ ਦੇ, ਅੱਜ ਅਸੀਂ ਲਾਂਡਰੀ ਕਰਨੀ ਤੇਰੀ, ਧਵਾ ਕੇ ਦਿੰਦਾ ਮੈਂ, ਬਹੁਤ ਮੈਲ ਲੱਗੀ ਐ ਇੱਥੇ।
ਇਹ ਗੰਦੀ ਹੋਈ ਭਾਜੀ, ਬੋਰ ਆ ਗਈ।
ਤੇ ਬਾਕੀ ਭਾਜੀ ਦੱਸ ਦਿਓ ਮਾੜਾ ਜਿਹਾ ਆਪਣੇ ਯਾਰ, ਇਹ ਵੀ ਭਰਾ ਆਪਣਾ ਜੀ ਲੱਦੇ ਵਾਲੀ ਜਲੰਧਰ ਆਪਣਾ ਗਵਾਂਢੀ ਆ ਜੀ।
ਟੋਮੀ ਦਾ ਕੱਪੜਾ ਹੀ ਮਾੜਾ, ਟੋਮੀ ਦਾ ਕੱਪੜਾ।
ਬਾਕੀ ਭਰਾਵਾਂ ਵਾਂਗੂ ਹੀ ਆ ਜੀ ਆਪਣੇ ਸਾਰੇ ਜਿੰਨੇ ਇੱਧਰ।
ਹਾਂਜੀ ਭਾਜੀ,
ਬਾਕੀ ਮਨਜੀਤ ਭਾਜੀ ਹੁਣੇ
ਬਾਕੀ ਤੁਹਾਨੂੰ ਪਤਾ ਆਪਾਂ ਤਾਂ ਆਉਂਦੇ ਹੀ ਰਹੀਦਾ ਆ ਜੀ।
ਤੇ ਇੱਧਰ ਭਾਜੀ ਹੁਣੀ ਆਏ ਆਕਾਸ਼ ਭਾਜੀ, ਤੇ ਨਾਲ ਕਹਿੰਦੇ ਇੱਧਰ ਭਾਜੀ ਆਇਆ ਆਪਣਾ।
ਰੌਣਕ ਲੱਗੀ ਪੂਰੀ ਭਾਜੀ ਅੱਜ। ਲੈ ਅੱਜ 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 ਹਾਂਜੀ ਹਾਂਜੀ ਭਾਜੀ,
ਬਾਕੀ ਭਾਜੀ ਉਹਦਾ ਗੱਲ ਪੁੱਛਾਂ ਮੈਂ ਇੱਕ, ਜਿੱਡੀ ਤੇਰੀ ਦੇਹ ਆ, ਮੈਂ ਤੇਰਾ ਪੱਦ ਵੀ ਪੱਚੀਆਂ ਪਿੰਡਾਂ 'ਚ ਸੌਂਦਾ ਹੁਣ।
ਠੀਕ ਹੈ ਭਾਜੀ।
ਇਹਦੀ ਉਹ ਵੀ ਲੈਣ
ਭਾਜੀ ਹੁਣੇ ਬਾਕੀ ਭਾਜੀ ਹੁਣੇ ਹੈਗੇ ਸਿੰਗਰ ਜੀ ਬਹੁਤ ਟੌਪ ਦੇ, ਤੇ ਬਾਕੀ ਸਾਰੇ ਭਰਾ
ਨਹੀਂ ਨਹੀਂ, ਟੌਪ ਦੇ ਤੇ ਨਹੀਂ,
ਇਧਰੋਂ ਆ ਜਾ ਮਾੜਾ ਜਿਹਾ ਤੋਂ ਇਧਰ ਹਨੇਰਾ ਪਊਗਾ,
ਮਾੜਾ ਉਧਰੋਂ ਦੀ ਹਨਾ, ਦੋ ਮਿੰਟ ਇਧਰੋਂ ਦੀ ਆਉਂਦੇ ਆ ਜੀ।
ਇਧਰੋਂ ਦੀ ਭਾਈ ਨੂੰ ਦਿਖਾਉਣਗੇ।
ਬਾਕੀ ਇਦਾਂ ਜੀ ਸਾਰੇ ਜਾਣੇ ਕੰਨਾਂ ਚ ਉਂਗਲਾਂ ਲੈ ਲਿਓ ਭਾਜੀ ਹੁਣ ਗਾਣਾ ਸੁਣਾਉਣ ਲੱਗੇ ਆ, ਪਾੜ ਦਿਓ ਭਾਜੀ ਕੰਨ।
ਚੱਕਵਾ ਸੁਣਾਈਏ ਕਿ ਪਿਆਰ ਵਾਲਾ ਸੁਣਾਈਏ?
ਜੇ ਚੱਕਮਾ ਹੀ ਠੀਕ ਆ,
ਚੱਕਵਾਂ ਹੀ ਠੀਕ ਆ।
ਚੱਕਮਾ ਚੱਕਮਾ
ਅੱਜ ਸਾਰੇ ਯਾਰ ਇਕੱਠੇ ਹੋਏ, ਮੈਂ ਕਹਿੰਦਾ ਚੱਲ
ਬਸ
ਜਿੱਡੀ ਸਿਹਤ ਆ ਚੱਕਮਾ ਹੀ ਚੱਲਣ ਦੇ ਮੇਰਾ ਵੀ।
ਚੱਕ ਪਰ ਹੋਣਾ ਨਹੀਂ ਤੁਹਾਡੇ ਤੋਂ।
ਚੱਲ ਚੱਕ ਦੇ ਫੇ ਬਾਬੇ, ਚੱਕ ਦੇ ਹੁਣ।
ਗਲਤੀ ਗੁਲਤੀ ਮਾਫ ਭਾਜੀ।
ਰੇਸ਼ਾ ਨਾ ਭਿੰਦੇ ਦੇ ਕੰਨ ਤੇ ਮਾਰੀ।
ਨਹੀਂ ਭਾਜੀ। ਕਹਿੰਦਾ ਨਹੀਂ ਕੀ ਕਹਿੰਦੇ,
ਮੈਂ ਮੈਂ ਮਾਸਕ ਨਾ ਪਾ ਲਾ।
ਮੈਂ ਕਿਹਾ ਰੇਸ਼ਾ ਨਾ ਭਿੰਦੇ ਦੇ ਕੰਨ ਤੇ ਮਾਰੀ ਕੱਢ ਕੇ।
ਅੱਜ ਲਾਗੇ ਨੂੰ ਆ ਜਾਓ ਭਾਜੀ, ਭਾਜੀ ਗਾਣਾ ਸੁਣਾਉਣ ਲੱਗਾ ਜੀ।
ਚੱਲ ਹੋ ਜੇ
ਹੋ ਜਿੱਥੇ ਕਹਿ ਦਈਏ ਨੀ ਉੱਥੇ ਖੜ ਜਾਂਦੇ ਨੇ, ਵਾਂਗ ਬੱਲੀਏ ਪਹਾੜਾਂ ਅੜ ਜਾਂਦੇ ਨੇ।
ਤੁਰ ਹੋਣਾ ਹੀ ਨਹੀਂ ਮੰਮੀ, ਉੱਥੇ ਹੀ ਖੜਨਾ ਪੈਣਾ।
ਕਿੱਦਾਂ?
ਤੁਰ ਹੋਣਾ ਹੀ ਨਹੀਂ, ਉੱਥੇ ਹੀ ਖੜਨਾ ਪੈਣਾ। ਉਹ ਆ ਆ ਜਾ, ਆ ਜਾ।
ਨਹੀਂ ਭਾਜੀ ਗਾਣਾ ਬਾਜ ਉਹਦਾ ਸੱਚੀ ਬਹੁਤ ਜ਼ਬਰਦਸਤ ਆ ਭਾਜੀ, ਜਿੱਥੇ ਖੜ ਜੇ ਉੱਥੇ ਖੜ ਜਾਂਦੇ ਨੇ ਅੱਗੇ ਭਾਜੀ।
ਨਹੀਂ ਨਹੀਂ ਬਾਬੇ ਨਹੀਂ, ਜਿੱਥੇ ਕਹਿ ਦਈਏ ਉੱਥੇ ਹੀ ਖੜ ਜਾਂਦੇ ਨੇ। ਉੱਥੇ ਲੰਗਰ ਲੱਗਾ ਹੋਣਾ ਤਾਂ ਖੜਦੇ ਆ।
ਚੱਲ ਚੱਕ ਦੇ ਬਾਬੇ,
ਨਹੀਂ ਹੋ ਜਵੇ ਮੜ ਜਾ ਅੱਗੇ, ਹੋਰ ਕ- ਖੜ ਜਾਂਦੇ ਨੇ ਅੱਗੇ। ਅਗਲਾ ਪੈਰਾ, ਅਗਲਾ ਅੰਤਰਾ।
ਕੁਛ ਹੋਰ ਭਾਈ। ਨਹੀਂ, ਮੈਂ ਸਾਰੇ ਸ਼ੁਰੂ ਤੋਂ ਗਾਉਣਾ।
ਚਲੋ ਸ਼ੁਰੂ ਤੋਂ ਹੋ ਜਵੇ, ਵਿਹਲੇ ਹੀ ਆ ਆਪਾਂ ਵੀ ਅੱਜ।
ਲੈ ਵਿਹਲੇ ਹੀ ਆ ਪੂਰੇ, ਲੈ ਛੁੱਟੀ ਲਈ ਮੈਂ ਕੱਲ।
ਹਾਂਜੀ ਹਾਂਜੀ,
ਚੱਲ ਚੱਕ ਦੇ ਫੇ ਹੁਣ।
ਹੋ ਜਿੱਥੇ ਕਹਿ ਦਈਏ ਨੀ ਉੱਥੇ ਖੜ ਜਾਂਦੇ ਨੇ, ਵਾਂਗ ਬੱਲੀਏ ਪਹਾੜਾਂ ਅੜ ਜਾਂਦੇ ਨੇ। ਹੋ ਲੱਗੇ ਨਜ਼ਰ ਨਾ ਮਾਵਾਂ ਦੇ ਚੰਨਾਂ ਨੂੰ, ਨਜ਼ਰ ਨਾ ਮਾਵਾਂ ਦੇ
ਉਹ ਨਹੀਂ ਲੱਗਦੇ।
ਨਜ਼ਰ ਤਾਂ ਤੇਰੇ 'ਚ ਵੱਜ ਵੱਜ ਮੁੜਨੀ ਪਤੰਦਰਾ ਜਿੱਡਾ ਸਰੀਰ ਆ।
ਚੰਨਾਂ ਨੂੰ।
ਕੀ ਕਹਿੰਦੇ?
ਪਹਾੜ, ਕਿਹੜੇ ਪਹਾੜ ਦੀ ਗੱਲ ਕਰਦੇ ਆ? ਤੇਰੇ ਤੋਂ ਤਾਂ ਨਹੀਂ ਵੱਡਾ ਕੋਈ ਪਹਾੜ ਹੋਣਾ।
ਨਜ਼ਰ ਨਜ਼ਰ ਤਾਂ ਵੱਜ ਵੱਜ ਮੁੜਨੀ ਭਾਜੀ, ਕਹਿੰਦਾ ਜਿੱਡਾ ਸਰੀਰ ਆ ਜੀ। ਬਾਕੀ ਬਾਜ ਭਾਜੀ ਘੈਂਟ ਆ, ਪੂਰਾ ਗਾਣਾ ਹੋ ਜਵੇ ਜੀ,
ਹੋ ਜਵੇ ਹੋ ਜਵੇ ਭਾਜੀ, ਪੂਰਾ ਹੋ ਜਵੇ।
ਗਾਣਾ ਭਾਈ ਹੁਣ ਨਹੀਂ।
ਪੂਰਾ ਗਾਣਾ ਹੋ ਜਵੇ ਜੀ।
ਚੱਲ ਚੱਕ ਦੇ ਚੱਕ ਦੇ।
ਕਿੱਦਾਂ ਭਾਜੀ? ਸਭ ਵਧੀਆ, ਤੁਸੀਂ ਸੁਣਾਓ ਕੀ ਹਾਲ ਚਾਲ ਜੀ? ਹੋਰ ਸੈੱਟ ਆ ਜੀ?
ਤਿੰਨ ਨਹੀਂ ਸਾਡਾ ਵਿਚਾਰਾ।
ਕਿੱਦਾਂ ਭਾਜੀ? ਚੱਲ ਕਿੱਦਾਂ ਬਾਬੇ?
ਕੀ ਹਾਲ ਆ ਵੀਰੇ?
ਕਿੱਦਾਂ ਭਾਜੀ?
ਕਿੱਦਾਂ ਭਾਜੀ? ਵਧੀਆ ਵਧੀਆ ਭਾਜੀ।
ਕਿੱਦਾਂ ਭਾਜੀ?
ਕਿੱਦਾਂ
ਕਿੱਦਾਂ ਭਾਜੀ?
ਕਿੱਦਾਂ ਭਾਈ? ਠੀਕ ਆ। ਕਿੱਦਾਂ ਭਾਈ?
ਭਾਜੀ ਗਾਣਾ ਸੁਣਨਾ ਤਾਂ ਤੁਸੀਂ ਵੀ ਕੰਨਾਂ 'ਚ ਉਂਗਲਾਂ ਦੇ ਲਓ ਮੇਰਾ ਵੀ।
ਭਰਾ ਮਿਲੇ ਜੀ ਇੱਧਰ।
ਚੱਲ ਬਾਬੇ ਸੁਣਾ ਦੇ ਹੁਣ।
ਹੁਣ ਭਾਈ ਗਾਣਾ ਮੁੱਕ ਗਿਆ।
ਨਹੀਂ ਹੋਰ ਸੁਣਾ ਹੁਣ, ਹੋਰ ਸੁਣਾ ਦੇ ਕੋਈ ਹੋਰ।
ਮੁੱਕ ਗਿਆ ਗਾਣਾ ਹੀ, ਮੁੱਕ ਗਿਆ।
ਗਾਣਾ
ਯਾਰ ਹੁਣ ਬੇਇੱਜ਼ਤੀ ਨਹੀਂ ਕਰਦੇ, ਪੂਰਾ ਗਾਣਾ ਸੁਣਾ ਦੇ।
ਹੁਣ ਫੇਰ
ਹੁਣ
ਗਾਣਾ ਮੁੱਕ ਗਿਆ।
ਪੱਦ ਹੁਣ ਪੱਦ ਸ਼ੁਰੂ ਕਰਦੇ ਜੇ ਗਾਣਾ ਮੁੱਕ ਗਿਆ ਫੇ ਪੱਦ ਨਹੀਂ ਮੁੱਕਣ ਦੇਣੇ ਤੂੰ।
ਪੂਰਾ ਪੂਰਾ ਚੱਲ ਸੁਣਾ ਦੇ ਹੁਣ, ਬਾਬੇ ਸੁਣਾ ਦੇ ਕੋਈ।
ਚੱਕ ਦੇ ਕੰਮ,
ਸੁਣਾ ਦੇ ਭਾਜੀ ਕੋਈ ਗਾਣਾ ਚੱਜ ਦਾ।
ਚੱਜ ਦਾ ਭਾਈ ਇਹ ਸਹੀ ਸੀਗਾ ਜਿਹੜਾ ਲੱਗਾ।
ਇਹ ਵੀ ਸਹੀ ਸੀ ਉਦਾਂ, ਹੋਰ ਕੋਈ ਭਾਵੇਂ ਕੋਈ ਸੈਡ Song ਮੈਂ ਕਹਿੰਦਾ ਸੁਣਦੇ ਆ ਭਾਜੀ, ਸੈਡ Song।
ਚੱਕ ਮਾਦਰਾ ਚੱਕ। ਸਾਈਡ ਸਾਈਡ ਸੁਣਾਉਂਦਾ, ਵਧੀਆ ਸੁਣਾਉਂਦਾ ਉਹ ਮੂਸੇ ਵਾਲਾ ਸੁਣਾ ਦੇ ਚੱਲ।
ਚੱਲ ਸੁਣਾ ਦੇ ਭਾਜੀ।
ਚੱਲ ਸੁਣਾ ਦੇ ਬਾਬੇ।
ਦਿਲ ਚੋਂ ਤੂੰ ਕੱਢਦੀ ਜੇ ਨਾ, ਹੱਥ ਫੜ ਕੇ ਛੱਡਦੀ ਜੇ ਨਾ, ਤੈਨੂੰ ਸੀ ਸੁਣਦੇ ਰਹਿਣਾ, ਸਿੱਧੂ ਨੇ ਲਿਖਣਾ ਨਹੀਂ ਸੀ।
ਉਧਰ ਜਾ ਉਧਰ।
ਸੁਣ ਕੇ ਕਦੇ ਢੋਲੀ ਨਾ ਤੂੰ, ਸੁਣ ਕੇ ਕਦੇ ਢੋਲੀ ਨਾ ਤੂੰ, ਹੰਝੂ ਏ ਖਾਰੇ ਨੀ, ਮਿੱਤਰਾਂ ਨੇ ਟੁੱਟਦੇ ਵੇਖੇ ਅਰਸ਼ਾਂ ਤੋਂ ਤਾਰੇ ਨੀ।
ਮੇਰੇ ਕਾਪੀ
ਬੱਦਲ ਫਟਦੇ ਗਏ ਤੂੰ ਤਾਂ ਬੱਦਲ ਫਟਦੇ ਦੇਖੇ।
ਨਹੀਂ ਭਾਜੀ, ਬਾਜ ਸੇਮ ਆ, ਕਿਤੇ ਕਾਪੀਰਾਈਟ ਨਾ ਆ ਜਾਵੇ ਬਲੌਗ 'ਚ ਹੈ।
ਨਹੀਂ ਨਹੀਂ ਭਾਈ, ਨਹੀਂ ਆਉਂਦੀ, ਨਹੀਂ ਆਉਂਦੀ ਭਾਈ।
ਹਾਂ ਸਹੀ ਗੱਲ ਆ ਯਾਰ।
ਹੋਰ
ਤੇ ਹੋਰ ਕੋਈ ਉਹਦਾ
ਤੇ ਹੋਰ
ਬਾਈ ਸਿੱਖਦਾ
ਨ-
ਸੁਣਾ ਕੋਈ ਆਪਣਾ ਭਾਜੀ, ਆਪਣਾ
ਕਿਤੇ ਗਾਉਣਾ ਗੂਣਾ ਸਿੱਖਦਾ?
ਹਾਂਜੀ, ਕੀ ਕਹਿੰਦੇ ਭਾਜੀ?
ਸਿੱਖਦਾ ਮੈਂ ਕਿਹਾ ਕਿਤੇ ਗਾਉਣਾ ਗੂਣਾ
ਗਾਉਂਦਾ ਭਾਜੀ, ਗਾਉਂਦਾ ਆ
ਇਹ ਸਿਖਾਉਂਦਾ ਭਾਜੀ, ਟੀਚਰ ਆ ਜੀ ਇਹ।
ਮੈਂ ਸਿਖਾਉਂਦਾ ਭਾਈ
ਇਹ, ਜਿੱਦਾਂ ਗਾਉਂਦਾ ਆ, ਜਿੱਦਾਂ ਕਈ ਸਟੇਜਾਂ ਤੇ ਚੜਿਆ ਸਟੇਜ ਡਿੱਗ ਪੈਂਦੀ ਆ, ਹੋਰ ਨਹੀਂ ਕੋਈ ਚੱਕਰ, ਉਹਦਾ ਗਾਉਂਦਾ ਬਹੁਤ ਵਧੀਆ ਆ।
ਤਾਂ ਭਾਜੀ ਸਿਖਾਉਣਾ ਸ਼ੁਰੂ ਕੀਤਾ, ਗਾਉਣਾ ਛੱਡਿਆ।
ਫੇਕ ਲਿਆ ਫਿਰ ਰਿਕਾਰਡਿੰਗਾਂ ਹੀ ਵੇਚ।
ਨਸੀਬੋ ਦਾ ਭਾਜੀ ਕੋਈ ਹੋ ਜਵੇ, ਨਸੀਬੋ ਦਾ। ਨਹੀਂ, ਨਸੀਬੋ ਦਾ ਕਿਹੜਾ ਗਾਣਾ ਸੀ?
ਨਹੀਂ
ਸੁਣਾਊਗਾ ਭਾਈ। ਚੱਲ
ਨਸੀਬ ਸਾਡੇ ਲਿਖੇ ਰੱਬ ਨੇ ਕੱਚੀ ਪੈਨਸਲ ਨਾਲ, ਉਹ ਨਹੀਂ ਆਉਂਦਾ।
ਨਾ, ਉਹ ਨਹੀਂ ਆਉਂਦੇ ਭਾਈ।
ਕੱਚੀ ਪੈਨਸਲ ਨਾਲ ਵੀ ਇਹਦੇ ਤਾਂ ਭੈਣ ਚ ਬਾਲੇ ਗੂੜੇ ਲਿਖੇ ਆ,
ਉਹ ਫੇਵਰੇਟ ਆ ਕੋਈ ਜਿਹੜਾ ਹੋਰ ਬਾਈ ਦਾ ਕੋਈ ਫੇਵਰੇਟ ਸੁਣ ਲਓ।
ਕਿੱਦਾਂ?
ਇਹਦੇ ਨਸੀਬ ਤਾਂ ਬਾਲੇ ਗੂੜੇ ਲਿਖੇ ਲੱਗਦੇ ਕੱਚੀ ਪੈਨਸਲ ਨਾਲ ਵੀ। ਚੱਲ ਆਪਣਾ ਸੁਣਾ ਦੇ ਯਾਰ ਕੋਈ ਵੀ।
ਆਪਣਾ ਹਜੇ ਲਿਖਿਆ ਨਹੀਂ ਭਾਜੀ ਹੁਣਾਂ ਨੇ।
ਲਿਖ ਲਾ, ਨਾਲ ਦੀ ਨਾਲ ਲਿਖਦਾ, ਮੌਕੇ 'ਤੇ ਲਿਖਦਾ
ਹਜੇ ਲਿਖਣਾ, ਹਜੇ ਕਾਪੀ।
ਨਾਲ ਦੀ ਨਾਲ ਨੀਟੂ ਛੱਟਣ ਵਾਲਾ ਕਹਿੰਦਾ ਮੈਂ ਹਜ਼ਾਰ ਗਾਣਾ ਲਿਖਦਾ।
ਇਹਦੇ।
ਨਹੀਂ ਚੱਲ ਗਿਆ ਜੀ,
ਟੈਲੈਂਟ ਹੈ ਤੇ ਮੌਕੇ 'ਤੇ ਗਾਣਾ ਲਿਖਦਾ।
ਕੌਣ?
ਨਹੀਂ ਆ ਗਿਆ।
ਜਸਕਰਨ ਭਾਜੀ
ਆ ਗਿਆ
ਜੀ।
ਆਕਾਸ਼ ਦਾ ਵੀ ਆਉਣਾ ਚੱਲ।
ਲੋਕਾਂ ਦੀ ਫਰਮਾਇਸ਼ ਤੇ ਕਹਿੰਦੇ ਭਾਜੀ ਦਾ ਕੀ ਨਾਮ ਸੀਗਾ ਭਾਜੀ?
ਗੁਰਿੰਦਰ
ਗੁਰਿੰਦਰ ਲੁਹਾਣਾ, ਵੱਡੇ ਵੱਡੇ ਢਿੱਡ ਵਾਲੇ, ਜੋ ਕਿ ਆਪਣੇ ਕਹਿੰਦੇ ਮੂੰਹੋਂ ਕਿਹੜੇ ਸੱਜੇ ਕਿਹੜੇ ਕਿਹੜੇ ਕਹਿੰਦੇ ਹੁੰਦੇ ਬੋਲ ਕਹਿੰਦੇ ਕੱਢਣਗੇ,
ਰਵਾਣਾ। ਕਿਹੜੇ ਬੋਲ?
ਕਹਿੰਦੇ ਨਹੀਂ ਹੁੰਦੇ ਸੱਜਰੇ ਬੋਲ
ਸੁਲੱਖਣੇ।
ਸਨਕ ਨਹੀਂ, ਸਲੱਖਣੇ ਨਹੀਂ, ਸੁਰੀਲੇ।
ਸੁਲੱਖਣੇ। ਚੱਲ ਕੋਈ ਵੀ ਆ ਭਾਜੀ, ਚਲੋ ਕਲਹਿਣੇ ਕਲਹਿਣੇ ਬੋਲ ਕੱਢਣਗੇ।
ਲੱਗਣੇ ਨਹੀਂ, ਕਲਹਿਣੇ ਕਲਹਿਣੇ ਬੋਲ ਗਏ, ਕਲਹਿਣੇ ਬੋਲ ਕੱਢਣਗੇ।
ਚਲੋ ਭਾਜੀ ਹੋ ਜਾਓ ਸ਼ੁਰੂ ਜੀ।
ਖਿੱਚ ਕੇ।
ਖਿੱਚ ਕੇ।
ਹਾਂ।
ਭਾਈ ਨੇ ਵੇ ਕੁਝ ਨਾ ਕੁਝ ਬੋਲ ਦੇਣਾ ਯਾਰ।
ਉਹ ਨਹੀਂ ਬੋਲਦਾ ਮੈਂ
ਨਹੀਂ ਨਹੀਂ, ਫੇਰ ਕੀ ਹੋਇਆ ਭਾਜੀ?
ਜਾ ਜਾ, ਹੁਣ ਹੁਣ ਸਾਰਾ ਗਾਣਾ ਸੁਣਨ ਦੇ ਪਿੱਛੋਂ ਬੋਲਾਂਗੇ।
ਨਹੀਂ ਨਹੀਂ, ਮਜ਼ਾਕ ਕਰਦਾ।
ਚਲੋ ਚਲੋ ਭਾਜੀ।
ਓਕੇ। ਗੇਟ ਤੇਰੇ ਦੀ ਵੇਲ ਤੇ ਕਲੀਆਂ ਉਵੇਂ ਹੀ ਮਹਿਕਦੀਆਂ, ਮੋਟਰ ਵਾਲੀ ਡੇਕ ਤੇ ਚਿੜੀਆਂ ਅੱਜ ਵੀ ਮੈਂ ਚਹਿਕਦੀਆਂ। ਲੋਕਾਂ ਦੀ ਇਸ ਭੀੜ ਚ ਭਾਵੇਂ ਕਲਮ ਕੱਲਾ ਹਾਂ, ਹੱਥ ਤੇਰਾ ਕੀ ਛੱਡਿਆ,
ਪਰ ਦੀਦਾ ਫੇਰ ਵੀ ਬਹੁਤ ਦੂਰੋਂ ਆ ਤੂੰ, ਚਾਹੇ ਕਲਮ ਕੱਲਾ ਆ ਪਤੰਦਰਾ, ਗਿੱਟਾ ਰਹਿ ਜਾਣਾ ਤੂੰ ਤਾਂ ਜਿੱਥੇ ਮਰਜ਼ੀ ਫਿਰੀ ਜਾ, ਉਦਾਂ ਹੀ ਦਿਸੀ ਜਾਣਾ।
ਭੀੜ ਚ ਵੀ ਇਕੱਲਾ ਹੀ ਦਿਸਣਾ ਕਹਿੰਦੇ। ਨਹੀਂ ਹਾਂਜੀ, ਅੱਗੇ ਭਾਜੀ।
ਹੱਥ ਤੇਰਾ ਕੀ ਛੱਡਿਆ, ਮੈਂ ਮੈਂ ਸਭ ਕੁਝ ਹਾਰ ਗਿਆ।
ਸਾਰਾ ਮਹੱਲਾ ਤਾਂ ਤੂੰ ਢਿੱਡ 'ਚ ਭਰਿਆ ਆ, ਹਜੇ ਕਲਮ ਕੱਲਾ ਹੀ ਦੱਸੀ ਜਾਂਦਾ। ਭਾਜੀ ਯਾਰ ਦੱਸ ਇਹਨੂੰ ਯਾਰ ਕੋ।
ਚੇਤੇ ਹੀ ਹੋਣਾ ਮੁੰਡਾ ਨੀ ਇੱਕ ਨਾਲ ਦੇ ਪਿੰਡ ਵਾਲਾ, ਤੇਰੀਆਂ ਰੀਝਾਂ ਦੇ ਲਈ ਆਪਣੇ ਸੁਪਨੇ ਮਾਰ ਗਿਆ। Thank you.
ਐਨ ਘੈਂਟ ਭਾਜੀ, ਘੈਂਟ। ਬਾਅਦ ਮੈਂ ਕਹਿੰਦਾ ਹੁਣ ਗਾਣਾ ਦੱਸੋ ਲੋਕਾਂ ਨੂੰ ਕਦੋਂ ਆਉਣਾ ਜੀ?
ਗਾਣਾ ਬਾਈ ਬਸ ਆਕਾਸ਼ ਦਾ ਆਪਣੇ ਦਾ ਆਉਣਾ ਹੈ ਗਾਣਾ ਹੁਣ, ਤੇ ਪਲੀਜ਼ ਸ਼ੇਅਰ ਕਰ ਦਿਓ।
ਛੇਤੀ ਆਊ, ਆਪਣਾ ਵੀ ਥੋੜਾ ਜਿਹਾ ਲੇਟ ਹੋ ਗਿਆ ਸੀ ਕਿਸੇ ਗੱਲ ਕਰਕੇ,
ਅਠਾਰਾਂ ਤਰੀਕ ਨੂੰ ਆਉਣਾ ਸੀ, ਮਾੜਾ ਜਿਹਾ ਲੇਟ ਹੋ ਗਿਆ ਜੀ ਗਾਣਾ ਆਕਾਸ਼
ਤੇ
ਲੇਟ ਹੋ ਗਿਆ
ਬਸ ਉਹਦੇ ਤੋਂ ਬਾਅਦ ਤਿਆਰ ਹੀ ਆ, ਰਿਕਾਰਡ ਕਰਕੇ ਰੱਖਿਆ ਹੋਇਆ ਆ।
ਭਾਜੀ ਦਾ।
ਇਹ ਤੋਂ ਬਾਅਦ ਜਿੱਦਾਂ ਹੀ ਇਹਦਾ ਚੱਲ ਪਿਆ।
ਉਹ ਏਦਾਂ ਪਿਆ ਹੀ ਰਹਿਣ ਦਿਓ ਫੇ।
ਕਿੱਦਾਂ?
ਮੈਂ ਕਿਹਾ ਪਿਆ ਹੀ ਰਹਿਣ ਦਿਓ ਫੇ।
ਇਹ ਗਾਣੇ ਮੈਂ ਭਾਈ ਦੀ ਫਰਮਾਇਸ਼ ਤੇ ਸੁਣਾਏ ਆ ਸਪੈਸ਼ਲੀ, ਨਹੀਂ ਤਾਂ ਮੈਂ ਗਾਉਣੇ ਨਹੀਂ ਸੀਗੇ।
ਹਾਂ, ਤੇ ਹੁਣ ਤੁਸੀਂ ਦੱਸੋ ਵੀ ਕਦੋਂ ਕੱਢਣਾ ਭਾਜੀ ਕਹਿੰਦੇ ਫੇ ਗਾਣਾ?
ਬਸ ਆਪਣਾ ਅਗਲੇ ਮਹੀਨੇ।
ਬਾਈ।
ਇਹ ਭਰਾ ਮਿਲੇ ਆ ਜਿਹੜੇ ਕੈਫੇ ਚ ਆਏ ਸੀਗੇ ਕਹਿੰਦੇ, ਤੇ ਉੱਥੇ ਭਾਜੀ ਹੁਣੀ ਸੁਪਰਵਾਈਜ਼ਰ ਆ।
ਕੈਫੇ ਕਿਹੜਾ ਬਾਂਦਰਾਂ ਦਾ ਲਿਖਿਆ ਕੀ ਲਿਖਿਆ?
ਵਾਂਦਰਾ ਕੈਫੇ ਕਹਿੰਦੇ ਵੀ ਇਹ ਸ਼ਹਿਰ ਵੀ ਆ ਨਾ ਇੱਕ ਉੱਥੇ ਆਪਣੇ ਮੁੰਬਈ ਹਨਾ, ਬੰਬੇ।
ਹਾਂਜੀ, ਬੰਬੇ ਬੰਬੇ ਬੰਬੇ। ਕਹਿੰਦੇ ਬਿਸਕੁਟ ਘੱਟ ਦਿੱਤੇ ਭਾਈ ਤੁਹਾਨੂੰ, ਮੈਂ ਸੁਣਿਆ ਲਾਂਭਾ ਆਇਆ ਯਾਰ।
ਇਧਰ ਬਿਸਕੁਟ ਭਾਜੀ ਲਾਂਬਾ ਆ ਜੀ ਤੁਹਾਡੇ ਨਾਲ,
ਬਿਸਕੁਟ ਬਾਈ ਮੈਂ ਪਿਛਲੀ ਵਾਰੀ ਵੀਡੀਓ ਪਾਇਆ ਗਿਆ ਸੀਗਾ, ਤਿੰਨ ਬੰਦੇ ਸੀਗੇ, ਤਿੰਨ ਬਿਸਕੁਟ ਆਏ ਆ,
ਮੈंने ਬਿਲਕੁਲ ਭਾਈ ਤਿੰਨ ਬਿਸਕੁਟ ਆਇਆ ਨਾ ਤੇ ਪਰ
ਨਹੀਂ, ਅੱਜ ਪੰਜ ਬੰਦੇ ਸੀ, ਤਿੰਨ ਆਏ ਆ,
ਫਿਰ ਵੀ ਤਿੰਨ ਆਏ ਆ।
ਫਿਰ ਤਿੰਨ ਆਇਆ।
ਪੰਜਾਂ ਚ ਤਿੰਨ ਆਏ।
ਤਿੰਨ ਆਏ ਆ ਜੀ।
ਤੇ ਇਧਰ ਤਰਸ ਨਹੀਂ ਆਇਆ ਭਾਜੀ,
ਨਹੀਂ ਨਹੀਂ
ਤਿੰਨ ਸੌ ਬਿਸਕੁਟ ਤੇ ਇਹਨੇ ਦਾੜ ਥੱਲੇ ਰੱਖ ਕੇ ਖੱਬੀ ਤੇ ਫੇਰ ਦੇਣਾ।
ਪੁੱਛਿਓ ਮੜ ਜਾ
ਬਿਸਕੁਟ ਸੀਗਾ ਹੈ
ਸਟਾਫ ਨੂੰ ਤਰਸ ਨਹੀਂ ਆਇਆ ਅੱਜ ਭਾਜੀ?
ਨੌ ਕੀ ਉਹਦਾ
ਬਾਂਦਰਾ ਕੈਫੇ ਸਟਾਫ ਨੂੰ ਭਾਜੀ ਤਰਸ ਨਹੀਂ ਆਇਆ, ਇੱਧਰ ਬਿਸਕੁਟ
ਬਾਂਦਰਾਂ ਕੈਫੇ।
ਆ
ਦਿੱਤਾ ਭਾਜੀ ਹੁਣਾਂ ਨੂੰ ਤੁਸੀਂ।
ਭਾਈ, ਮੈਂ ਹੁੰਦਾ ਮੈਂ ਪੱਕਾ ਪੈਕਟ ਲਿਆਉਣਾ ਸੀ ਭਾਈ, ਮੈਂ ਨਾ ਇਹਨੇ ਤਿੰਨ ਲਿਆਂਦਾ, ਉਹਨੇ ਬੜੀ ਗਲਤ ਕੀਤਾ ਨਾ ਯਾਰ।
ਬਾਕੀ ਹਜੇ ਇੱਥੇ ਹੀ ਇਹਨੂੰ ਭੁੱਖ ਲੱਗ ਜਾਣੀ ਖੜੇ ਉਹਨੂੰ, ਫੇਰ ਕੋਈ ਨੀ ਦੁਬਾਰੇ ਆਉਣੇ ਮੇਰਾ ਵੀਰ ਇੱਕ ਵਾਰੀ।
ਨਹੀਂ ਨਹੀਂ, ਕੋਈ ਨਹੀਂ ਭਾਜੀ।
ਲਓ ਜੀ ਭਾਜੀ ਹੁਣੇ ਮਿਲੇ ਜੀ ਤਰਨ ਤਾਰਨ ਤੋਂ ਕਹਿੰਦੇ।
ਬਹੁਤ ਵਧੀਆ
ਲੈ ਫੋਟੋ ਖਿੱਚ ਲੈ ਬਾਈ
Thank you ਭਾਜੀ, Thank you ਜੀ।
ਲੱਗਾ ਭਾਈ ਮਿਲ ਗਿਆ ਤੁਹਾਨੂੰ ਭਾਜੀ। ਸਪੈਸ਼ਲ ਮੈਂ ਸਗੋਂ ਪਹਿਲਾਂ ਆਇਆ ਕੰਮ ਤੇ, ਮੈਂ ਨਹੀਂ ਵੀਰ ਹੋਣਾ ਪਹਿਲਾਂ ਜਾ ਕੇ ਮਿਲਣਾ, ਕਿਤੇ ਚੱਲਣਾ ਜਾਣਾ ਕੰਮ ਤੋਂ।
ਨਹੀਂ ਨਹੀਂ ਜੀ। ਲਓ ਜੀ ਕਰੋ ਚੈੱਕ, ਪਹੁੰਚ ਗਏ ਕਹਿੰਦੇ ਕਾਸ਼ ਭਾਜੀ ਹੁਣਾਂ ਨਾਲ ਵੈਨਕੂਵਰ ਡਾਊਨਟਾਊਨ।
ਪੂਰੀ। ਇੱਥੇ ਬਾਬੇ ਤੁਹਾਨੂੰ ਉਹ ਦਿਖਾਉਣੇ ਆ, ਇੱਕ ਕਲੌਕ ਦਿਖਾਉਣੇ ਆਗੇ, ਧੂਆਂ ਕੱਢਦਾ ਉਹ ਪੂਰਾ ਫੁੱਲ।
ਆਹ ਕਿਹੜਾ ਵਾ? ਮੈਂ ਸੀਐਨ ਟਾਵਰ ਤਾਂ ਉੱਥੇ ਟੋਰਾਂਟੋ ਆ, ਕਿਹੜਾ ਵਾ
ਇਹ ਹਾਰਬਰ ਹਾਰਬਰ ਟਾਵਰ ਭਾਜੀ,
ਇਹ ਡੀਐਨ ਟਾਵਰ ਆ।
ਇਹ? ਬੀਐਨ
ਹਾਰਬਰ ਹਾਰਬਰ
ਹਾਂ,
ਕਿਹੜਾ?
Harbour centre.
ਲਓ ਜੀ ਭਾਜੀ ਕਰਾਈਏ ਚੈੱਕ ਅੱਜ ਇਹਨਾਂ ਦੀ ਮਜ਼ਬੂਤੀ, ਚੜਾਈਏ ਤੁਹਾਨੂੰ ਉੱਪਰ।
ਹਾਂਜੀ ਭਾਜੀ, ਮੈਂ ਭਾਜੀ ਗਿਆ ਇੱਕ ਵਾਰੀ, ਬਚ ਗਿਆ।
ਭਾਜੀ ਮਨਜੀਤ ਭਾਜੀ, ਜੇ ਭਾਜੀ ਹੁਣਾਂ ਨੇ ਆਹ ਪੌੜੀ ਚੜ੍ਹਨੀ ਹੋਵੇ ਤੇ ਕਿੱਦਾਂ ਕਾਮਯਾਬ ਆ?
ਇੱਥੇ ਥੱਲੇ ਡਾਹਾਂ ਲਾਉਣੀਆਂ ਪੈਣੀਆਂ, ਚਾੜ ਤਾਂ ਦਊਗੀ।
ਲਓ ਜੀ ਪੌੜੀਆਂ ਵੀ ਲੋਕੀ ਕਹਿੰਦੇ ਉੱਪਰ ਹੀ ਚੱਕ ਲੈਂਦੇ ਉੱਥੇ।
ਬਾਕੀ ਤੁਹਾਨੂੰ ਇੱਥੇ ਉਹ ਦਿਖਾਉਣੇ ਆਗੇ, ਇੱਕ ਕਲੌਕ ਦਿਖਾਉਣੇ ਆ ਵੱਡਾ ਹਰਾ, ਇਹਨੂੰ ਦੇਖ ਕੇ ਧੂਆਂ ਛੱਡਤਾ ਉਹਨੇ।
ਜਿਹਦਾ ਵੈਨਕੂਵਰ ਵਾਲੇ ਤਾਂ ਕਹਿੰਦੇ ਭਾਫ ਨਾ ਚੱਲਦਾ, ਪਰ ਇਦਾਂ ਜਿੱਦਾਂ ਭਾਜੀ ਹੁਣਾਂ ਦੀ ਫੂਕ ਮਰਾਉਣੀ ਪੈਂਦੀ ਐ ਚ ਮਹੀਨਾ ਕੁ ਲਿਆ ਕੇ ਜਿੱਦਾਂ ਬਾਅਦ।
ਉਹ ਚੱਲ ਪੀ ਚੱਲ ਪੀ ਚੱਲ ਪੀ।
ਉਹ ਕਰੋ ਚੈੱਕ ਜੀ, ਉਹ ਲਓ ਜੀ
ਔਖੇ ਤੇ ਮਾਰੀ ਕਹੂਗਾ ਭੈਣ ਚੋ।
ਕੂਕਾਂ ਵੱਜਦੀਆਂ। ਆ ਜਾਓ ਜੀ, ਇਹ ਆ ਡਾਊਨਟਾਊਨ ਕਹਿੰਦੇ ਆ। ਬੱਸ ਲੋਕੀ ਇੱਧਰ ਘੜੀ ਦਿਖਾਉਣ ਹੀ ਆਉਂਦੇ ਆ, ਕਹਿੰਦੇ ਭਾਫ ਨਾਲ ਚੱਲਦੀ ਆ। ਆ ਗੋਲੇ ਦਾ ਬੁੜਾ ਕਿਹੜਾ ਹਟਦਾ। ਆਹ ਦੇਖੋ, ਬਹਿ ਬਹਿ ਫੋਟੋਆਂ ਖਿੱਚਦਾ। ਕਰੋ ਜੀ ਚੈੱਕ, ਕਰੋ ਚੈੱਕ ਜੀ ਮਾਹੌਲ ਕਹਿੰਦੇ ਡਾਊਨਟਾਊਨ ਦਾ।
ਕੀ ਹੋਇਆ ਹੁਣ?
ਉਹ ਆ ਬਦਲ ਲਈਏ, ਮੈਨੂੰ ਸਵਾਦ ਜਾਣੀ ਸੀ ਆ ਰਿਹਾ ਉਹ ਚ।
ਹੂੰ
ਬਾਕੀ ਭਾਜੀ ਕਿਦਾਂ ਸੈੱਟ ਵਾ?
ਤੁਸੀਂ ਸੁਣਾਓ ਭਾਜੀ, ਦੇਖੋ ਮੜਾ ਫਿਰ।
ਆ ਜਾਓ ਇੱਧਰ ਨੂੰ, ਆ ਜਾਓ ਮਾੜਾ ਜਿਹਾ ਸਾਈਡ ਤੇ ਹੋ ਜਾਓ ਭਾਜੀ, ਲੰਘਣਾ ਪਿੱਛੇ ਸਾਈਡ ਤੇ ਹੋ ਜਾਓ, ਸਾਈਡ ਤੇ ਇੱਧਰ ਨੂੰ, ਇੱਧਰ ਨੂੰ ਹੋ ਜਾਓ।
ਗੋਰੀਆਂ ਜਾਂਦੀਆਂ ਹੋਈਆਂ।
ਮਿੱਧ ਨਾ ਦਿਓ, ਗੋਰੀ ਨਾ ਮਿੱਧ ਦਿਓ, ਗੋਰੀ ਨਾ ਮਿੱਧ ਦਿਓ, ਇੱਧਰ ਨੂੰ ਹੋ ਜਾਓ ਭਾਜੀ।
ਗੋਰੀਆਂ ਬਥੇਰੀਆਂ ਮਿੱਦੀਆਂ ਭਾਜੀ।
ਨਹੀਂ ਨਹੀਂ ਬਸ
ਇਹਦਾ ਮਾੜੀ ਹਿਸਟਰੀ ਦੱਸ ਕੇ ਇਹਨਾਂ ਨੂੰ ਵੀ ਕੀ ਧੂਆਂ ਕਿਉਂ ਕੱਢਦਾ ਇਹ।
ਮੈਨੂੰ ਵੀ ਪਤਾ ਨਾ।
ਭੈਣ ਚੋ ਤੂੰ ਇੱਥੇ ਰਹਿਣਾਗਾ ਆ, ਇੱਥੇ ਰਹਿੰਦਾ ਬਈ ਚਾਰ ਪੰਜ ਸਾਲ ਹੋ ਗਏ ਇਹਨੂੰ ਫੁੱਦੂ ਲਾਈ ਜਾਂਦਾਗਾ।
ਨਹੀਂ, ਤੁਸੀਂ ਲੈ ਕੇ ਆਏ ਤੁਸੀਂ ਤੁਸੀਂ ਨਾਲੇ ਕਹਿੰਦੇ ਹੋਰ ਨਾਲੇ ਸਾਨੂੰ ਲੈ ਕੇ ਆਏ, ਕਹਿੰਦੇ ਆ ਜਾਓ ਤੁਹਾਨੂੰ ਇੱਕ ਚੀਜ਼ ਦਿਖਾ ਕੇ ਲਿਆਉਂਦਾ। ਲਓ ਜੀ, ਆ ਘੜੀ ਆ ਕਹਿੰਦੇ ਭਾਫ ਤੇ ਚੱਲਦੀ, ਲੋਕੀ ਇੱਥੇ ਦੇਖਣ ਆਉਂਦੇ ਆ।
ਪਹਿਲਾਂ ਸਹੇਲੀ ਨਾਲ ਆਇਆ ਸੀਗਾ ਇੱਕ ਵਾਰੀ। ਪਰ ਐ ਆ, ਇਹ ਬੰਦੇ ਦਾ ਸਟੈਂਡ ਬਹੁਤ ਤਕੜਾ ਗਾ ਹਨਾ। ਜਿਵੇਂ ਕਿ ਪਿਛਲੀ ਵਾਰ ਮਤਲਬ ਅਣਖੀ ਹੈ ਜਿਵੇਂ ਹੁੰਦਾ ਨਾ, ਇੱਕ ਵਾਰੀ ਕੁੱਤਾ ਦੰਦੀ ਵੱਢ ਗਿਆ ਨੇ, ਬਰੋਬਰ ਵੱਢੀ ਭੈਣ ਚੋ, ਇਹਨੂੰ ਕੁਛ ਨਹੀਂ, ਇਹਨੂੰ ਕੁਛ ਨਹੀਂ ਕੁੱਤੇ ਉਹਦੇ ਟੀਕੇ ਲਵਾਉਣੇ ਪਏ, ਉਹ ਬੰਦੇ ਲਵਾਉਣੇ ਪੈਂਦੇ ਆ।
ਹੂੰ ਕੁੱਤਾ ਬਚ ਗਿਆ ਜਾਂ ਹੈਗਾ ਮਰ ਮੁਰ ਗਿਆ? ਲਓ ਜੀ ਕਰੋ ਚੈੱਕ। ਆ ਗੋਲੇ ਦੇ ਬੁੱਢੇ ਨੇ ਖਰੇ ਮੈਮਰੀ ਕਾਰਡ ਇਧਰ ਭਰ ਕੇ ਹੀ ਜਾਣਾ, ਫੁੱਲ ਕਰਕੇ ਹਟੂ ਅੱਜ ਤਾਂ ਕਹਿੰਦੇ ਮੈਮਰੀ ਕਾਰਡ। ਕਰੋ ਜੀ ਚੈੱਕ।
ਅਸੀਂ ਸ਼ੂਟ ਕਰ ਲਈਏ ਭਾਜੀ, ਤੁਸੀਂ ਤੁਸੀਂ ਸ਼ੁਰੂ ਕਰੋ, ਅਸੀਂ ਸ਼ੂਟ ਕਰ ਲਿਆ ਵਲੌਗ।
ਹਾਂਜੀ ਚਲੋ ਚਲੋ, ਆ ਜਾਓ ਆ ਜਾਓ ਜੀ, ਆ ਜਾਓ ਜੀ। ਭਾਜੀ ਦੇਖੋ ਤਾਂ ਮਾੜਾ ਜਿਹਾ, ਬਾਈ ਸੌ ਅੱਸੀ ਕਿਲੋ ਆ, ਲੰਘ ਕੇ ਦੇਖੋ ਤਾਂ ਹੁੰਦਾ ਲੰਘ ਮਾੜਾ ਜਿਹਾ। ਪਹੁੰਚ ਗਏ ਆ ਜੀ ਭਾਜੀ ਹੁਣ ਕਿੱਥੇ ਜੀ? ਡਾਊਨ
ਟਾਊਨ
ਡਾਊਨ ਜਿਹੜਾ ਪਹਿਲਾਂ ਹੀ ਡਾਊਨ ਆ, ਉਹਦਾ ਹੋਰ ਕੀ ਹਾਲ ਕਰੂਗਾ ਇਹ?
ਟਾਊਨ। ਹਾਂ ਹੋਰ ਇਹ ਤਾਂ ਡਾਊਨ ਦਾ ਵੀ ਡਾਊਨ ਟਾਊਨ ਬਣ ਜਾਣਾ ਵੇ, ਹੋਰ down.
Double down,
double down town ਹੋ ਜੂ
double down town ਹੋ ਜਾਣਾ,
double down down
ਲਓ ਜੀ ਆ ਕਾਰੀਗਰੀ ਗੋਲੇ ਤੇ ਬੁੜੇ ਨੇ ਕਹਿੰਦੇ ਕੀਤੀ ਸੀਗੀ ਇੱਥੇ ਨਾ ਭਾਜੀ।
ਡਬਲ ਡਾਊਨ।
ਬਾਕੀ ਮਿਊਜ਼ਿਕ ਚੱਲੀ ਜਾਂਦਾ ਇੱਥੇ, ਬੋਲਣਾ ਪੈਣਾ ਕੁਛ ਨਾ ਕੁਛ, ਤੇ ਅੱਗੇ ਜਾ ਕੇ ਦਿਖਾਉਂਦੇ ਆ ਤੁਹਾਨੂੰ ਮਾਹੌਲ। ਜਦ ਤੱਕ ਬਿਲਡਿੰਗਾਂ ਦੇਖੋ ਕਹਿੰਦੇ। ਕਿੱਦਾਂ ਭਾਜੀ ਸਹੀ ਲੱਗਾ ਹੈਗਾ ਮੌਂਟਰੀਅਲ ਵਰਗਾ ਜਾਂ ਨਹੀਂ?
ਪੂਰਾ ਸਿਰਾ ਐਂਡ ਗੱਲਬਾਤ ਕਰਿਆ ਪੂਰਾ। ਮੈਂ ਕਹਿੰਦਾ ਇੱਥੇ ਲੱਗਦਾਗਾ, ਇੱਥੇ ਲੱਗਦਾ ਸਰੀ ਜਾ ਕੇ ਥੋੜਾ ਪੰਜਾਬ ਦੀ ਮਾਹੌਲ ਜਿਹਾ ਆ ਜਾਂਦਾਗਾ, ਇੱਥੇ ਥੋੜਾ ਲੱਗਦਾ।
ਹੈਂ ਉੱਥੇ ਉਹ ਵੀ ਘੈਂਟ ਆ, ਉਹ ਵੀ ਸਰੀ ਵਾਲਾ ਵੀ ਮਾਹੌਲ।
ਆ ਦੇ ਕਿੰਨਾ ਵਧੀਆ ਲੱਗ ਰਿਹਾ ਇੱਧਰ।
ਬਾਕੀ ਆ ਜਾਓ ਜੀ, ਦਿਖਾਉਂਦੇ ਆ ਇੱਧਰ ਤੁਹਾਨੂੰ।
ਤੇ
ਕਹਿੰਦੇ ਆਹ ਕੀ ਪੂੰ ਪੂੰ ਆ ਗੋਲੇ ਗੋਲੇ ਦਾ ਬੁੜਾ ਅੰਡਰਟੇਕਰ ਬਣਿਆ, ਆਹ ਦੇਖੋ
ਬਾਕੀ ਆਪਣੇ ਮਨਜੀਤ ਭਾਜੀ ਨੂੰ ਥੋੜੀ ਜੀ ਸੁਸਤੀ ਆ ਰਹੀ ਸੀਗੀ। ਵੀਰ ਜੀ ਦੀ ਅੱਖਾਂ ਦੇਖੋ ਮਾੜੀ ਇੱਧਰ।
ਭਾਜੀ ਹੁਣੀ ਕਹਿੰਦੇ ਸਸਤੀ ਪਈ ਆ।
ਆਹ ਚਾਹ ਦੂਜੀ
ਮਾਂ ਚੱਲੇ ਟਿਮ ਟਿਮ ਤੇ ਚੱਲੇ, ਟਿਮ ਤੇ।
ਕੌਫੀ ਕੂਫੀ ਪਿਲਾਉਂਦੇ ਪਹਿਲਾਂ ਭਾਜੀ ਹੁਣਾਂ ਨੂੰ। ਲਓ ਜੀ ਕਰੋ ਚੈੱਕ। ਕਹਿੰਦੇ ਉਹ ਸੂਰਜ ਦਾ ਕਿਸੇ ਕਿੱਧਰਲੇ ਪਾਸੇ ਆ, ਉਧਰ ਲਸ਼ਕਾਰਾ ਹੀ ਪੈਂਦਾ ਕਹਿੰਦੇ ਸ਼ੀਸ਼ਿਆਂ ਥਾਣੇ।
ਆ ਆਪਣੇ ਕੋਲ ਚੰਦ ਆ ਰਿਹਾ ਨਾ ਪਿੱਛੇ ਆਪਣੇ, ਪਿੱਛੇ ਆਪਣੇ ਚੰਦ ਆ ਰਿਹਾ ਓ ਯਾਰ।
ਹਾਂਜੀ ਭਾਜੀ, ਮੋਰੇ ਹੋ ਤੂੰ ਮਗਰ ਮਗਰ ਗੋਰੇ ਨਾ ਫੀਨੀ। ਇੱਧਰ ਕੀ ਆ? ਸਟੇਸ਼ਨ ਆ ਨਾ। ਚਲੋ ਜੀ ਚਲੋ। ਪਿੱਛੇ ਇੱਕ ਸਟਰੀਟ ਸੀਗੀ ਜੀ ਵੈਨਕੂਵਰ ਦੀ, ਜਿੰਨੇ ਸਾਰੇ ਕਹਿੰਦੇ ਨਸ਼ੇੜੀਏ ਉੱਥੇ ਆ ਨਾ ਜੀ ਵੈਨਕੂਵਰ। ਕੋਈ ਕੁਝ ਕਹਿ ਨਹੀਂ ਸਕਦਾ, ਸਰਕਾਰ ਆਪ ਨਸ਼ਾ ਦਿੰਦੀ ਉਹਨਾਂ ਨੂੰ। ਕਹਿੰਦੇ ਨਸ਼ੇ ਮੁਕਾਉਣੇ ਆ, ਕਰ ਕਰ ਮੁਕਾਓ ਕਹਿੰਦੇ। ਬਾਕੀ ਆ ਜਾਓ ਜੀ, ਦਿਖਾਉਂਦੇ ਆ ਤੁਹਾਨੂੰ ਅੱਗੇ। ਚੱਲੇ ਕਹਿੰਦੇ ਮੁੰਡੇ ਅੱਜ ਦੁਬਾਰਾ ਕੈਨੇਡਾ ਪਲੇਸ।
ਹਾਂਜੀ,
ਭਾਜੀ ਹੌਲੀ ਤੁਰਦਾ ਯਾਰ, ਮਾੜਾ ਜਿਹਾ ਹੋ ਮੋਰੇ
ਪਿੱਛੇ ਗਾਰਡ ਕਰਦਾ ਤੁਹਾਨੂੰ, ਬੋਡੀ ਗਾਰਡ ਪਿੱਛੇ ਦੇਖਦਾ ਕੋਈ ਛੇੜੇ ਨਾ ਤੁਹਾਨੂੰ।
ਹੈਂ। ਨਹੀਂ ਤੇਰੇ ਹੁੰਦੇ ਨਹੀਂ ਭਾਜੀ ਛੇੜਦਾ ਕੋਈ, ਤੇਰੇ ਹੁੰਦੇ ਤਾਂ ਦਿਸਣਾ ਹੀ ਨਹੀਂ ਅਸੀਂ ਚਾਰ ਪੰਜ ਜਾਣੇ ਮੋਰੇ।
ਪਿੱਛੋਂ ਫਿਕਰ ਕਰਦਾ ਇਹ ਇਹ ਜੇ ਬੁਲਟ ਪ੍ਰੂਫ ਆ।
ਛੇੜਨਾ ਤਾਂ ਇੱਕ ਪਾਸੇ ਲੋਕਾਂ ਦਾ। ਗੋਲੇ ਓਏ, ਸਾਡੇ ਨਾਲ ਤਾਂ ਕੁੱਤੇ ਹੀ ਚੰਗੇ ਆ। ਆ ਦੇਖ ਲਓ, ਕੋਈ ਉਧਰ ਬੈਠਾ ਬਾਕਰਾਂ 'ਚ ਤੇ ਕੋਈ ਨਾਲ ਤੁਰੇ ਜਾਂਦੇ ਆ। ਜੇ ਭਾਜੀ ਲੈਣਾ ਗੋਲੇ ਉਹਨਾਂ ਨੇ ਵੀਜ਼ਾ ਤੇ ਪਟਾ ਪਵਾ ਲਓ ਗਲ 'ਚ।
ਪਟਾ ਪਟਾ ਪਵਾ ਲੈਣ। ਚਲੋ ਫਿਰ ਆ ਜਾਓ ਚੱਲੀਏ।
ਆ ਜਾਓ ਜੀ। ਲਓ ਜੀ, ਬੱਸਾਂ ਬੁੱਸਾਂ ਸਾਰੀਆਂ ਕਹਿੰਦੇ ਇੱਥੇ ਬਿਜਲੀ ਤੇ ਹੀ ਆ ਨਾ। ਜਾਣਾ ਕਿੱਧਰ ਨੂੰ ਆ ਭਾਜੀ ਨੂੰ ਪੁੱਛ ਲਓ ਆਪਾਂ। ਮੁੜ ਮੁੜ ਕੇ ਮੈਂ ਕਿਹਾ ਚੇਤਾ ਵੀ ਰੱਖਿਓ ਜਿੱਧਰੋਂ ਆਏ ਆ, ਉਹਨਾਂ ਤੇ ਲੱਭੀ ਜਾਈਏ।
ਨਹੀਂ ਨਹੀਂ ਜ਼ਿਆਦਾ ਯਾਰ, ਆਪਣੇ ਕੋਲ ਪਿੱਛੇ ਬੰਦਾ ਹੈਗਾ ਤਾਂ ਹੈਗਾ, ਸਭ ਕੁਝ ਯਾਦ ਰੱਖਦਾ ਗਾ।
ਹੋਰ
ਉਹਦਾ ਸਰੀਰ ਵੱਡਾ ਸਮਝੋ, ਦਿਮਾਗ ਵੀ ਬਹੁਤ ਵੱਡਾ ਗਾ।
ਜੀ ਪਹੁੰਚ ਗਏ ਕਹਿੰਦੇ, ਕਿੱਥੇ ਪਹੁੰਚ ਗਏ? ਡਾਊਨਟਾਊਨ ਵੈਨਕੂਵਰ ਦੇ ਵਿੱਚ। ਲੈ ਲੀਆਂ ਕਹਿੰਦੇ ਇੱਧਰ ਫ੍ਰੈਂਚ ਵਨੀਲਾ ਤੇ ਨਾਲ ਲੈ ਲਏ ਭਾਜੀ ਦੇ ਕਹਿੰਦੇ ਫੇਵਰਟ ਲੱਡੂ।
ਤੇ ਲੱਡੂ ਜਿਹੇ ਲੈ ਲੈ
ਹਾਂਜੀ,
ਕਿੱਦਾਂ ਭਾਜੀ ਤੁਸੀਂ ਭਾਜੀ ਡਾਈਟਿੰਗ ਤੇ ਆ?
ਮੈਂ ਭਾਈ ਡਾਈਟਿੰਗ ਤੇ
ਚਲੋ ਕੋਈ ਨਹੀਂ, ਨਿਕਲਣਾ ਤਾਂ ਸ਼ੁਰੂ ਹੀ ਹੋਣੀ ਡਾਈਟਿੰਗ ਕਰੋ ਮੜ ਜਾ।
ਤਾਂ ਹੀ ਨਾ ਫਿਰ ਰਹਿਣ ਦੇ ਡਾਈਟਿੰਗ ਦੇ ਨਾਲੇ ਹੱਥ ਪਾਈ ਜਾਂਦਾ
ਹਾਂ ਕਰੋ ਸਫਲ ਭਾਜੀ, ਡਾਈਟਿੰਗ ਸਫਲ ਕਰੋ ਇੱਧਰ।
ਤੂੰ ਤਾਂ ਪਤੰਦਰਾ, ਤੂੰ ਤਾਂ ਲੱਡੂਆਂ ਦੀ ਇੱਜ਼ਤ ਝੱਟ ਤਾੜ ਤਾੜ ਕਰ ਦੇਣੀ ਐ।
ਨਹੀਂ ਚਲੋ ਚੱਕੋ ਭਾਜੀ, ਉਦਾਂ ਮੜ ਜਾ ਚੱਕੋ ਫੇ।
ਬਣਦਾ ਤੇ ਥੋੜਾ
ਇੱਕ ਚੱਕ ਲਓ ਚੱਲ।
ਬਣਦਾ ਬਣਦਾ ਤੁਹਾਡਾ ਤੁਹਾਡਾ ਤਾਂ ਬਹੁਤ ਬਣਦੇ ਭਾਜੀ, ਸਾਰੇ ਲੱਡੂ ਹੀ ਤੁਹਾਡੇ ਬਣਦੇ। ਦੇ ਦਿਖਾਓ ਮਾੜਾ ਜਿਹਾ, ਸਾਰੇ ਲੱਡੂ ਹੀ ਤੁਹਾਡੇ ਬਣਦੇ। ਤਾਂ ਸ਼ੁਕਰ ਕਰੋ ਦਿੱਤੇ ਦਸ ਉਹਨਾਂ ਨੇ ਤਰਸ ਖਾ ਕੇ ਕਿਤੇ ਮੂਹਰੇ ਨਹੀਂ ਸਾਨੂੰ ਖਿਲਾਤਾ ਆਪਣਾ ਉਹ ਕਾਊਂਟਰ ਜਿਹਾ।
ਢਿੱਡ ਥੱਕ ਗਿਆ ਤਾਂ ਟੇਬਲ ਤੇ ਰੱਖ ਲੈ ਢਿੱਡ, ਥੱਲੇ ਨੂੰ ਕਦੋਂ ਦਾ ਲਮਕਣ ਦਿਆ ਆ।
ਮੈਨੂੰ ਮੈਨੂੰ ਲੱਗਦਾ ਕਿ ਉਹ ਮੈਨੂੰ ਮੈਨੂੰ ਇਹਨਾਂ ਨੇ ਮੋਟੀਵੇਟ ਕਰ ਹੀ ਦੇਣਾ ਪਤਲੇ ਹੋਣ ਵਾਸਤੇ, ਹੋਣਾ ਹੀ ਪੈਣਾ ਮੈਨੂੰ।
ਹੈਂ ਨਹੀਂ ਆ ਬਲੌਗ 'ਚ ਕਮੈਂਟ ਪੜ੍ਹ ਲਿਓ ਸਾਰੇ ਜਾਣੇ, ਕਰਿਓ ਜੀ ਮੋਟੀਵੇਟ ਭਾਜੀ ਨੂੰ ਕਮੈਂਟ ਕਰਕੇ ਬਲੌਗ 'ਚ।
ਬਾਕੀ ਇੰਸਟਾਗ੍ਰਾਮ ਤੇ ਮੈਨੂੰ ਕਰ ਲਓ ਫੋਲੋ।
ਆਹ ਕੀ ਚੀਜ਼ ਜੀ? ਅੱਛਾ ਇੰਸਟਾ ਤੇ ਫੋਲੋ ਕਰ ਲਓ ਜੀ।
ਬਾਕੀ ਇਹਨੂੰ ਇਹਨੂੰ ਇੰਸਟਾ ਤੇ ਫੋਲੋ ਕਰ ਲਓ। ਇਹ ਇਹ ਸਾਫ ਸਾਫ ਧਮਕੀ ਦਿੱਤੀ ਆ ਮਨਜੀਤ ਬਾਈ ਨੂੰ, ਕਹਿੰਦਾ ਵੀ ਬਾਈ ਹੁਣ ਅਗਲੀ ਵਾਰ ਨੂੰ ਜਦੋਂ ਮਿਲਾਂਗੇ ਗੱਲਾਂ ਮੈਨੂੰ ਇੰਨੀਆਂ ਆਉਣਗੀਆਂ ਵੀ ਤੁਹਾਨੂੰ ਕੋਈ ਜਵਾਬ ਨਹੀਂ ਆਉਣਾ।
ਸਿੱਖ ਕੇ ਆਉਣੀ ਆ ਕਹਿੰਦੇ, ਸਿੱਖ ਕੇ।
ਕਹਿੰਦਾ ਤੁਹਾਨੂੰ ਕੋਈ ਜਵਾਬ ਨਹੀਂ ਆਉਣਾ। ਕਹਿੰਦਾ
ਤੇ ਕਹਿੰਦਾ ਕੀ ਖਾਵਾਂ ਮੈਂ ਭਾਜੀ, ਦੱਸ ਮਾੜਾ ਜਿਹਾ ਕੀ ਖਾਵੇ ਭਾਜੀ?
ਖਾਣ ਨੂੰ ਇਹਨੇ ਛੱਡਣਾ ਕੁਛ ਨਹੀਂ, ਮਗਰੋਂ ਇਹਨੇ ਮਾਮੇ ਨੇ ਗੱਤਾ ਜਿਹਾ ਵੀ ਖਾ ਜਾਣਾ ਆ, ਇਹਨੂੰ ਕੀ ਦੱਸਣਾ ਕੀ ਖਾਣਾ।
ਭਾਜੀ ਮੈਂ ਕੀ ਕਹਿੰਦਾ, ਲਾਈਨ ਉੱਥੇ ਲੰਬੀ ਲੱਗੀ ਹੋਣੀ, ਟੋਲਟ ਟੂਲਟ ਕਰਾ ਲਿਆ ਜੀ ਭਾਜੀ ਨੂੰ ਪਹਿਲਾਂ।
ਕੋਈ ਨਹੀਂ, ਪੈਂਟ 'ਚ ਹੀ ਕਰਦੇ ਇਹਨੂੰ, ਇਦਾਂ ਹੀ ਤੁਰਿਆ ਜਾਂਦਾ। ਪਤਾ ਹੀ ਉਦੋਂ ਲੱਗੋ ਜਦੋਂ ਭੈਣ ਚ ਬੋਲ ਵਾਂਗੂ ਗੋਹਾ ਖਲਾਰ ਗਿਆ ਤੁਰਿਆ ਜਾਂਦਾ।
ਅੱਜ ਦਾ ਬਲੌਗ ਭਾਜੀ ਤੇਰੇ ਨਾਲ ਹੀ ਆ ਸਫਲ, ਨਹੀਂ ਤਾਂ ਪਤਾ ਕੀ ਚੱਕਰ, ਹੁਣ ਪਿੰਡ ਦਾ ਅਸੀਂ ਹੁੰਦੇ ਨੇ ਕਿੰਨੇ ਜਾਣੇ ਇੱਥੇ ਤੁਹਾਨੂੰ ਪਤਾ, ਪਰ ਭਰਾ ਕਹਿੰਦਾ ਕੋਈ ਚੱਕਰ ਹੀ ਨਹੀਂ ਜੀ, ਆਪਾਂ ਨੂੰ ਸ਼ੁਰੂ ਤੋਂ ਕਹਿੰਦੇ ਐ ਭਰਾ ਵਾਂਗੂ ਆ, ਜਿੱਦਾਂ ਆਪਣੇ ਨਾ ਹੈਗਾ ਭਰਾ ਲੱਦੇ ਵਾਲੀ ਤੋਂ ਜੀ, ਜਲੰਧਰ ਤੋਂ ਕਹਿੰਦੇ। ਅੱਜ ਮਿਲਿਆ, ਇੱਕ ਦਿਨ ਪਹਿਲਾਂ ਵੀ ਮਿਲਿਆ ਸੀ, ਉਦੋਂ ਟਾਈਮ ਘੱਟ ਸੀਗਾ, ਤੇ ਅੱਜ ਫੇਰ ਕਹਿੰਦੇ ਸਾਰਾ ਦਿਨ ਹੀ ਆਪਣੇ ਨਾਲ ਆ ਭਰਾ।
ਭਾਜੀ ਹੋਣਾ ਆਏ ਆ, ਇਕੱਠੇ ਹੀ ਆ ਫਿਰ ਹੁਣ।
ਹੋਰ
ਤੇ ਬਾਕੀ ਕੋਈ ਬੇਇੱਜ਼ਤੀ ਕਰਨ ਵਾਲੀ, ਗੁੱਸੇ ਵਾਲੀ ਕੋਈ ਹੈ ਨਹੀਂ, ਸਾਰਿਆਂ 'ਚ ਪਿਆਰ ਹੁੰਦਾਗਾ। ਤੇ ਉਹ ਤੋਂ ਬਾਅਦ ਕਈ ਇਹ- ਇਹਨੂੰ ਕਹਿਣਗੇ ਵੀ ਤੈਨੂੰ ਐਂ ਕਹਿੰਦਾ ਐਂ ਕਹਿੰਦਾ,
ਆ ਪਾਇਆ
ਭਰਾਵਾ ਜੇ ਉਹਨਾਂ ਨੇ ਜੇ ਜੇ
ਸਾਡੀ ਮਰਜ਼ੀ ਯਾਰ, ਅਸੀਂ ਪਵਾ ਰਹੇ ਹਾਂ, ਸਾਨੂੰ ਕੋਈ ਇਤਰਾਜ਼
ਹੋਰ।
ਜੇ ਬੁੱਧੂ ਹੁਣਾਂ ਨੇ, ਗੋਲੇ ਹੁਣਾਂ ਨੇ ਗੁੱਸਾ ਹੀ ਕੀਤਾ ਹੁੰਦਾ ਤੇ ਇੰਨਾ ਫੇਮ ਨਹੀਂ ਮਿਲਦਾ ਉਹਨਾਂ ਨੂੰ।
ਨਹੀਂ ਹਨਾ।
ਲਓ ਜੀ,
ਸੋ ਫਨ ਹੁੰਦਾ ਆ,
ਹਾਂ
ਇਹ ਭਰਾਵਾਂ 'ਚ ਚੱਲਦਾ ਹੀ ਰਹਿੰਦਾ ਜੀ ਇੱਧਰ
ਹਾਸਾ ਖੇਡਾ ਹੁੰਦਾ ਤੁਹਾਡਾ।
ਆਹ ਗੱਲ ਤਿਆਰ ਹੋ ਗਈ, ਉਧਰ ਉਧਰ ਕਰੋ।
ਸਾਰਾ ਕੁਛ।
ਪਰ ਤੇਰੀ ਕੱਲੀ ਬੇਇੱਜ਼ਤੀ ਹੈ, ਤੈਨੂੰ ਫੇਮ ਫੂਮ ਨਹੀਂ ਮਿਲਣਾ, ਤੈਨੂੰ ਮੈਂ ਦੱਸ ਦਿੰਦਾ,
ਤੇਰੇ ਕੁੱਤੇ ਖਾਣੇ ਹੀ ਆ ਇਕੱਲੇ।
ਤੇਰੇ ਕਰਮਾਂ 'ਚ ਹੀ ਲਿਖੀ ਆ।
ਕੋਈ ਨਾ ਕੁੱਤੇ ਗਾੜੀ ਮਨਜ਼ੂਰ ਆ, ਤੁਸੀਂ ਗੈਸਟ ਆ ਸਾਡੇ, ਕੋਈ ਨਾ, ਕੋਈ ਚੱਕਰ ਨਹੀਂ।
ਨਹੀਂ ਨਹੀਂ ਭਾਜੀ, ਭਰਾ ਵਾ ਜੀ ਲੱਦੇ ਵਾਲੀ ਤੋਂ ਆਪਣਾ ਗਵਾਂਢੀ ਕਹਿੰਦੇ, ਜਲੰਧਰੀਆ ਮੁੰਡਾ ਜੀ, ਲਵਾਣਾ ਲਵਾਣਾ ਕਹਿੰਦੇ ਜੀ ਮੁੰਡੇ ਨੂੰ ਕਹਿੰਦੇ।
ਨਾ ਨਾ ਭਰਾ ਮਜ਼ਾਕ
ਬਾਕੀ ਹੁਣ ਵੀਡੀਓ ਮੂਡੀਓ ਵੀ ਕਬਾਹ ਪੈ ਰਹੀਆਂ ਤੇ ਕੋਈ ਕੋਈ ਚੱਕਰ ਜਿਹਾ ਕਹਿੰਦਾ ਸੀਗਾ ਕੋਈ ਕੀ।
ਹੋਰ
ਗਾਣਾ ਵੀ ਆਊਗਾ ਆਪਣਾ ਸੂਨ ਤੇ, ਪਰ ਹੁਣ ਨਹੀਂ ਸੁਣਾਉਣਾ,
ਗਾਣਾ ਵੀ ਆ ਰਿਹਾ, ਅੱਗੇ ਸੁਣਾਇਆ ਤੁਹਾਨੂੰ ਬਲੌਗ 'ਚ। ਤੇ ਟੀਵੀ ਤੁਸੀਂ ਪੁਰਾਣੇ ਲੈ ਲਓ ਸਾਰੇ ਜਾਣੇ, ਨਵੇਂ ਦਾ ਨੁਕਸਾਨ ਬਹੁਤ ਹੋਣਾ।
ਨਵੇਂ 'ਚ ਨਹੀਂ ਦੇਖਣਾ ਕਿਸੇ ਨੇ, ਭੰਨਣੇ ਪੈਣੇ ਆ ਗਾਣਾ ਸੁਣ ਕੇ।
ਹੋਰ ਫੇਰ ਨੁਕਸਾਨ ਬਹੁਤ ਹੋਣਾ ਨਵੇਂ ਟੀਵੀਆਂ ਦਾ, ਪੁਰਾਣੇ ਲਓ ਜੀ ਟੀਵੀ।
ਹੁਣ ਨਹੀਂ ਸੁਣਾਉਣਾ। ਨਵੇਂ ਲੈ ਲਿਓ ਕਿਉਂਕਿ ਆਕਾਸ਼ ਸਿੱਧੂ ਦਾ ਆਉਣਾ ਪਹਿਲਾਂ ਪਹਿਲਾਂ ਫਿਰ ਆਕਾਸ਼ ਸਿੱਧੂ ਦਾ ਆ ਜੇ, ਫਿਰ ਉਹ ਕਰ ਦਿਓ ਲਾਈਕ ਸ਼ੇਅਰ। ਮੇਰਾ ਤੇ ਮੇਰਾ ਉਹ ਤੋਂ ਬਾਅਦ ਆਉਣਾ, ਫਿਰ ਤੁਸੀਂ ਤੁਸੀਂ ਫਿਰ ਰੂ ਰਾਂ ਲੈ ਲਿਓ ਕੰਨਾਂ 'ਚ ਲਾਉਣ ਨੂੰ,
ਹਾਂ, ਉਹ ਤੋਂ ਬਾਅਦ ਉਹ ਤੋਂ ਬਾਅਦ ਇਹਦਾ ਦੂਜੇ ਇਹ ਨੀ ਬਸ ਸਿਨੇਮੇ 'ਚ ਕੱਢਣਾ ਪੈ ਜੇ, ਵੱਡੀ ਸਕਰੀਨ ਤੇ ਆਵੇ।
ਹਾਂ, ਫੇਰ ਗਾਣਾ ਕੱਢਣਾ ਨਾ।
ਫੇਰ ਗਾਣਾ ਕੱਢਣਾ ਐਵੇਂ।
ਨਹੀਂ ਉਹਦਾ ਵੇਟ ਕਿੰਨਾ ਵਾ ਜੀ ਤੁਹਾਡਾ? ਜੋਖਿਆ ਉਹਦਾ?
ਵੇਟ ਭਾਜੀ ਹੁਣ ਪਤਾ ਨਹੀਂ,
ਕੰਡੇ ਦਾ ਤਾਂ ਤਰਾਹ ਕੱਢਦਾ ਹੋਣਾ ਜਿੱਥੇ ਚੜੇ ਹੋਣੇ ਤੁਸੀਂ।
ਉਹੀ ਤਾਂ ਗੱਲ ਨਾ, ਤਾਂ ਹੀ ਨਹੀਂ ਤੱਕ ਤਾਂ ਹੀ ਨਹੀਂ ਕੀਤਾ।
ਕੰਡਾ ਤਾਂ ਆਪ ਬੋਲਦਾ ਹੋਣਾ ਮੂੰਹੋਂ।
ਹੁਣ ਇੱਕ ਦੋ ਕੁਇੰਟਲ ਹੈਗਾ,
ਨਹੀਂ ਨਹੀਂ
ਇੰਨਾ ਕਿੱਥੇ?
ਇੱਕ ਇੱਕ ਸੱਠ ਬਾਹਠ ਦਾ ਤਾਂ ਬੁੱਧੂ ਆ,
ਮੈਂ ਕੀਤਾ ਨਹੀਂ ਟਰਾਈ ਹਜੇ।
ਤੇ ਭਾਜੀ ਹੁਣੇ ਹੁਣੇ ਮੇਰੇ ਹਿਸਾਬ ਨਾਲ ਸੱਠ ਕੁ ਕਿੱਲੋ ਦੇ ਤਾਂ ਹੋਊਗੇ।
ਇਹ ਤਰੇਹਠ ਚੌਂਹਠ ਹੋਣਗੇ, ਉੱਨੀ ਇੱਕੀ ਦਾ
ਸੱਠ ਸੱਠ ਕੁ ਕਿੱਲੋ ਦੇ ਹੋਊਗਾ ਭਾਜੀ।
ਪੈਂਹਠ ਕਿਲੋ ਦੇ ਇਹਦੇ ਅੰਦਰੋਂ ਗੂੰ ਨਿਕਲ ਆਉਣਾ। ਹੁਣ ਇਹਦਾ ਇਲਾਜ ਕਰਾ ਕੇ ਦੇਖ ਲਾ ਚਾਹੇ।
ਉਹਦੇ ਉਧਰੋਂ ਵੀ ਹੱਸ ਪਈਆਂ, ਉਧਰ ਚੀਨਣਾ ਵੀ ਹੱਸ ਪਈਆਂ ਭਾਜੀ ਗੱਲ ਸੁਣ ਕੇ।
ਓ ਮਾਈ ਗॉड, ਉਹਨਾਂ ਨੂੰ ਵੀ ਪਤਾ ਲੱਗ ਗਿਆ, ਦੇਖ ਲਓ।
ਹੋਰ ਲਓ ਜੀ ਪੀਓ ਕਹਿੰਦੇ ਕੌਫੀਆਂ
ਇਹਦਾ ਮਾਮੇ ਦਾ ਜਿੱਡਾ ਗੋਡਾ ਆ, ਸਾਰੇ ਪਿੰਡ ਦੇ ਮੰਜੇ ਬਣ ਜਾਣੇ ਆ ਮੈਨੂੰ ਲੱਗਦਾ, ਜੇ ਲੋਕਾਂ ਨੇ ਪਾਵੇ ਸਰਾਵੇ ਕਢਾਉਣੇ ਹੋਣ ਤਾਂ।
ਪਾਵਿਆਂ ਨਾ।
ਹੈਂ
ਸਹੀ ਗੱਲ ਹੈ।
ਗੋਡਾ ਮਾੜਾ ਜਿਹਾ ਨਜ਼ਰ ਮਰਾ ਲਈਏ ਗੋਡੇ ਤੇ।
ਨਜ਼ਰ ਮਰਾ ਦੇ
ਲਓ ਜੀ ਕਰੋ ਚੈੱਕ,
ਆ, ਦਿਖਾ ਦੇ ਮਾਰ ਕੇ ਦਿਖਾ।
ਉਹ ਚੱਕੋ ਪਿੰਨੀ ਚੈੱਕ ਕਰੋ ਇੱਧਰ ਭਾਜੀ ਦੀ।
ਇਹ ਦੂਜੀ ਆ, ਪਹਿਲਾਂ ਕਬੱਡੀ ਵੀ ਖੇਡਦਾ ਰਿਹਾ ਹੈਗਾ।
ਬਾਕੀ ਜੇ ਕਿਸੇ ਨੇ ਤੂੜੀ ਵਾਲਾ ਭੌਂਗ ਬਣਾਉਣਾ ਆ ਤੇ ਇਹਦੀ ਆ ਜੈਕਟ ਲੈ ਦਿਓ।
ਹਾਂ
ਬਾਜੀ ਜੈਂਡਰ ਨੇ ਇਹਦਾ ਗੋਡਾ ਦੇਖ ਕੇ ਕਬੱਡੀ ਛੱਡੀ ਸੀਗੀ ਪਹਿਲਾਂ, ਹੁਣ ਦੁਬਾਰਾ ਤੋਂ ਕੰਟੀਨਿਊ ਕਰਨਗੇ।
ਹੋਰ
ਇਹਦਾ ਗੋਡਾ ਹੁਣ ਅੱਜ ਕੱਲ੍ਹ ਢੱਕਣ ਲੱਗ ਗਿਆ। ਪਹਿਲਾਂ ਜਿਸਮ ਦਿਖਾ ਜਾਂਦਾ ਸੀਗਾ,
ਹਾਂ,
ਹੋਰ ਨਹੀਂ ਘੈਂਟ ਭਰਾ ਜੀ, ਘੈਂਟ।
ਹੁਣ ਜਿਸਮ ਢੱਕ ਕੇ ਰੱਖਦਾ।
ਹੱਸੋ ਕੱਢੋ ਭਾਜੀ।
ਹੋਰ ਹੱਸਣ ਖੇਡਣਾ ਮਨ ਪਰਚਾਉਣਾ, ਬਸ ਅੱਗੇ ਨਹੀਂ ਦੱਸਣਾ ਸੀ। ਮਾਮੇ ਦਾ ਮਾਮੇ ਦਾ ਡਾਇਲੋਗ ਸੀ, ਬਸ ਅੱਗੇ ਨਹੀਂ ਦੱਸਣਾ ਸੀ ਅੱਗੇ।
ਮਾਮਾ ਕਹਿੰਦਾ ਲੈ ਉੱਥੇ ਰੱਖ ਇਹ
ਭਾਜੀ ਅੱਜ ਤੁਹਾਡਾ ਹਨਾ
ਵੜਨਾ ਨਹੀਂ ਭਾਜੀ।
ਪਟਾ ਸਲਿੱਪ ਕਰ ਜਾਣਾ ਅੱਜ।
ਪਟਾ ਚੈੱਕ ਕਰਾਉਣਾ, ਅੱਜ ਆਪਾਂ ਪਟਾ ਚੈੱਕ ਕਰਾਉਣਾ ਪਟਾ।
ਵੜ ਜਾਗੇ ਫਿਰ, ਪਹਿਲਾਂ ਤੁਸੀਂ ਚੜ ਜਾਓ, ਮੈਂ ਤੁਸੀਂ
ਆਜੋ। ਨਹੀਂ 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 ਆਜੋ ਮੜ ਜਾ, ਮੈਂ ਮਗਰ ਆਉਣਾ।
ਭਾਜੀ ਮੂਹਰੇ ਹੋ ਜਾਓ, ਫਿਰ ਬਾਹਾਂ ਬਾਹਾਂ ਮਾਰ ਜਾਓ, ਖਿੱਚੀ ਚੱਲਿਓ ਨਾਲ ਜੇ ਪਟਾ ਸਲਿੱਪ ਕਰ ਗਿਆ।
ਹੋਰ ਦੇਖਿਓ ਕਦੇ ਚੱਕ ਨਾ ਹੋਵੇ, ਪੌੜੀ ਨਾ ਚੱਕ ਹੋ ਜਾਵੇ। ਓਏ ਲੈ ਵੀ ਕਾਮਯਾਬ ਆ, ਕਾਮਯਾਬ ਆ ਕਹਿੰਦੇ।
ਪੂਰਾ ਹੀ ਆ।
ਸਾਲਾਂ ਹੀ ਆ ਉਦਾਂ
ਇਧਰ ਨੂੰ ਖੜੇ ਹੋ ਭਾਜੀ, ਇਧਰ ਨੂੰ ਮੜ ਜਾ, ਦੇਖਿਓ ਇਧਰ ਨੂੰ, ਇਧਰ ਨੂੰ ਸਿੱਧਾ ਸਕਰੀਨਸ਼ਾਟ ਲੈਣਾ ਨਾ ਆਪਾਂ ਇਦਾਂ।
ਅੱਗੇ ਅੱਗੇ ਭੱਜ ਭੱਜ ਕੇ ਭੱਜ ਕੇ ਦਿਖਾ।
ਇਧਰ ਨੂੰ ਦੇਖਿਓ।
ਐਂ ਕਰ, ਜੀਬ ਜੂਬ ਕੱਢ ਕਰ ਉਹ ਨਿਕਲਣਾ ਨਹੀਂ।
ਲਓ ਜੀ ਪਟਾ ਕਿੱਦਾਂ ਕਾਮਯਾਬ ਆ ਮਨਜੀਤ ਭਾਜੀ
ਪੂਰਾ ਹੋ ਗਿਆ ਪੂਰਾ। ਕਾਮਯਾਬ।
ਹੈ?
ਇਹ ਨਹੀਂ ਮਾਰ ਖਾਊਗਾ, ਇਹ ਸੌ ਸਾਲ ਹੋਰ ਕੱਢੂਗਾ। ਅੱਜ ਪਰਖਿਆ ਗਿਆ ਪਟਾ ਕਾਮਯਾਬ ਆ।
ਇਹ ਨਹੀਂ ਕਿਤੇ ਜਾਂਦਾ।
ਹਾਂ,
ਬਾਕੀ ਕਰੋ ਚੈੱਕ, ਫਿਰ ਕਹਿੰਦੇ ਉਹੀ ਮਾਹੌਲ ਕਹਿੰਦੇ ਬਾਹਰਲਾ, ਬਾਹਰ ਹੈਗੀ ਠੰਡ ਜ਼ਿਆਦਾ ਹਜੇ। ਇਹ ਹੈਗੀ ਆ ਜੀ, ਅੱਗੇ ਵੀ ਆਪਾਂ ਦਿਖਾਇਆ ਸੀ ਉਦਾਂ, ਇੱਕ ਦੋ ਕੁ ਬਲੌਗ ਬਣਾ ਲਏ ਉੱਥੇ ਕੈਨੇਡਾ ਪਲੇਸ ਕਹਿੰਦੇ, ਪਰ ਅੱਜ ਨਹੀਂ ਬਣਾਉਣਾ, ਅੱਜ ਇੱਧਰੋਂ ਬਣਾਵਾਂਗੇ ਹੋਰ ਕੋਈ। ਅੱਜ ਇੱਧਰ ਭਾਜੀ ਕਹਿੰਦੇ ਪੂਰਾ ਕਰਨਾ ਵਲੌਗ।
ਵੈਲ ਸਪੈਂਟ ਡੇ ਹੋ ਗਿਆ ਅੱਜ ਤੇ, ਹੈਪੀ ਸੰਡੇ ਹੋ ਗਿਆ।
ਹੋਰ ਜੀ ਗੁਰੀ ਲਵਾਣਾ
ਇਹਨੂੰ ਫੋਲੋ ਕਰ ਲਓ ਸਾਰੇ, ਗੁਰੀ ਲਵਾਣਾ ਆਈਡੀ ਹੈ ਇਹਦੀ ਅੱਸੀ,
ਅਸੀਂ
ਅੱਸੀ ਕਰੋ ਜੀ ਇੰਸਟਾਗ੍ਰਾਮ ਤੇ ਸਾਰੇ ਜਾਣੇ ਫੋਲੋ ਤੇ ਪਾਓ ਲਾਹਨਤ।
ਇੰਸਟਾਗ੍ਰਾਮ ਤੇ ਫੋਲੋ ਕਰ ਲਓ। ਇਹਨੂੰ ਮੋਟੀਵੇਟ ਕਰੋ ਵੀ ਭਾਈ ਤੂੰ ਫਿੱਟ
ਚਲੋ
ਆ ਆ ਹੋਇਆ ਨਹੀਂ ਹਜੇ, ਲਾਈਟ ਆਪਣੀ ਹੋਈ ਨਹੀਂ।
ਹੋ ਇੰਨਾ।
ਦੇਖੀ ਭਾਜੀ
ਹੋ ਗਿਆ ਹੋ ਗਿਆ।
ਹੋ ਗਿਆ ਯਾਰ।
ਤੇਰਾ ਕੁਛ ਜਾਣਾ ਨਹੀਂ, ਗੱਡੀ ਦਾ ਕੁਛ ਰਹਿਣਾ ਨਹੀਂ, ਜਿਹੜੀ ਵੱਜੀ ਉਹਦਾ ਕੁਛ ਰਹਿਣਾ ਨਹੀਂ।
ਰੁਕ ਜਾਣਾ ਟਰੱਕ।
ਹੋਰ ਲਓ ਜੀ ਕਰੋ ਚੈੱਕ ਕਹਿੰਦੇ। ਬਾਕੀ ਮੇਨ ਦਿਖਾਉਂਦੇ ਤੁਹਾਨੂੰ ਕਹਿੰਦੇ ਇੱਥੇ ਵੈਨਕੂਵਰ ਜਿਹੜੀ ਸਟਰੀਟ ਆ, ਜਿੱਦਾਂ ਕਹਿ ਲਓ ਨਸ਼ੇੜੀਏ ਹੀ ਆ ਨਾ ਸਾਰੇ ਭਾਜੀ ਇਕੱਠੇ ਹੋਏ, ਉਹ ਵੀ ਦਿਖਾਉਂਦੇ ਤੁਹਾਨੂੰ ਅੱਜ ਜੀ।
ਦਿਖਾ ਲੈਣੇ ਮਾਹੌਲ ਉਧਰ ਵੀ ਦਿਖਾ ਲਦੇ, ਜੱਫੀਆਂ ਪੈਂਦੀਆਂ ਉਹਦੇ ਹੱਥ ਕਿੱਥੇ ਫੇਰ।
ਲਓ ਜੀ ਚੱਕ ਭਾਜੀ ਹੋ ਜਵੇ ਮੜ ਜਾ ਬੀਟ ਯਾਰ, ਬੀਟ
ਚੱਕ ਆ ਆ ਡੀਡੀ ਲਾ ਆਹ। ਮੈਂ ਕੀ ਕਹਿੰਦਾ, ਆ ਲਾ ਕੇ ਤੂੰ ਇੱਥੇ ਵਿਛਾ ਲਾ ਜੈਕਟ ਜੀ ਆਪਣੀ
ਗਾਣਾ ਗਾਣਾ ਆਉਂਦੇ ਆਉਂਦੇ
ਚੱਕ ਦੇ।
ਮੈਂ ਬੀੜ ਜਾ ਲਾ ਲਵਾਂ।
ਵੀਰ।
ਤੂੰ ਆਪੇ ਤੂੰ ਉਹ ਆਪੇ ਆਪੇ ਤੂੰ ਚੱਕ ਦੇ, ਕੋਈ ਨਹੀਂ।
ਚੱਲ ਚੱਕ ਦੇ ਬੀਟ ਦੇ ਨਾਲ ਹੀ, ਚੱਕ ਦੇ ਬੀਟ ਦੇ ਨਾਲ ਹੀ
ਤੁਮੇ ਦਿਲ ਲਗੀ ਭੂਲ ਜਾਨੀ ਪੜੇਗੀ।
ਉੱਚੀ ਥੋੜਾ ਜਿਹਾ ਉੱਚੀ।
ਉੱਚੀ।
ਭਾਈ ਉੱਚੀ ਹੁਣ ਉਹ ਮਾਈਕ ਤੇ ਆ,
ਹਾਂ ਯਾਰ ਜਿੱਡੀ ਦੇ ਉੱਚੀ ਬੋਲ ਮੜ ਜਾ, ਤੂੰ ਉਹੀ ਗੱਲਾਂ ਕਰੀ ਜਾਂਦਾ।
ਆਪਣੀ ਫੋਟੋ ਖਿੱਚ ਰਹੀ ਆ।
ਓਕੇ ਉਹੀ ਨਹੀਂ ਯਾਰ ਸੁਣਦਾ ਹੈ, ਤੇਰੀ ਨਹੀਂ ਖਿੱਚਦੀ ਭਾਜੀ ਉਹਨੇ ਕੈਮਰਾ ਕੈਮਰਾ ਭੰਨ ਲੈਣਾ ਉਹਨੇ ਤੇਰੀ ਫੋਟੋ ਖਿੱਚ ਕੇ। ਤੂੰ ਤੁਰ, ਤੇਰੀ ਨਹੀਂ ਖਿੱਚਦੀ, ਆ ਜਾ ਉਧਰ ਵੈਨਕੂਵਰ ਦੀਆਂ ਹੀ ਖਿੱਚਦੀ ਆ, ਤੁਰੋ ਉਧਰ ਨੂੰ।
ਹੋਵੋ ਉਧਰ ਨੂੰ ਮੜ ਜਾ, ਸਿੱਧੇ ਜੇ ਹੋਵੋ।
ਆ ਨਹੀਂ ਭੈਣ ਨੂੰ ਸੱਟ ਲੱਗਦੀ ਓਏ, ਹੱਥ ਤੇ ਵੀ ਸੱਟ ਲੱਗਦੀ ਮਾਰਿਆ ਤੇ।
ਆਪਾਂ ਜਾਣਾ ਕਿੱਧਰ ਨੂੰ ਆ? ਦੇਖੋ ਤਾਂ ਹੁਣ ਜਾਣਾ
ਹੈ
ਉਹ ਗੋਲੇ ਦਾ ਬੁੜਾ ਦੇਖ ਤਾਂ ਕਿ ਮੋਰ ਬਣਿਆ ਉਹ।
ਆ ਦੇਖੋ ਪੈਂਟ ਦੇਖ ਲੈ।
ਗੋਲੇ ਪੀ ਕੇ ਨਸ਼ੇ ਭੈਣ ਚੋ, ਪਤਾ ਨਹੀਂ ਕੀ ਖਾਦਾ ਪੀਤਾ ਉਹਨੇ।
ਭੈਣ ਚੋਦ ਮੈਂ ਨਹੀਂ ਚੋਣ ਇਹਦੀ ਤਾਂ
ਇਹ ਤਾਂ ਐਲੀ ਬਣੀ ਜਾਂਦੀ ਗੋਲੇ ਬੁੜਾ ਤੇਰਾ ਓਏ।
ਨਾ ਹੀ ਦਿਖਾਈ ਭਰਾਵਾ।
ਆਹੀ ਹਾਲ ਆ ਇੱਥੇ। ਲੱਗਾ ਜੀ ਮੁੰਡਿਆਂ ਨੇ ਘਰ ਭਰਤੇ, ਪਰ ਇਧਰ ਮੁੰਡੇ ਨੇ ਕੀ ਭਰਿਆ?
ਢਿੱਡ ਢਿੱਡੇ ਭਰਿਆ ਆ ਜਾ।
ਬਾਥਰੂਮ। ਢਿੱਡ ਭਰਿਆ ਜਾਂ ਬਾਥਰੂਮ ਭਰਿਆ?
ਹਾਂ,
ਗਾਣਾ ਲੱਗਾ ਜੀ ਅਰਜਨ ਢਿੱਲੋਂ ਦਾ, ਕਹਿੰਦਾ ਮੁੰਡਿਆਂ ਨੇ ਘਰ ਭਰਤੇ। ਕਿੱਦਾਂ ਭਾਜੀ, ਭਰਤਾ ਢਿੱਡ?
ਗੱਡੀ ਮੋਹਰਿਓਂ ਭਰੀ ਆ ਸਾਰੀ ਪਤੰਦਰ ਨੇ।
ਜਾਂ ਮੋਹਰਿਓਂ ਗੱਡੀ ਭਰੀ ਆ। ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਸਨੈਪਚੈਟ ਦੀ ਆਈਡੀ ਹੈਗੀ ਆ ਜੀ ਬੀ ਪਵਾਰ ਥ੍ਰੀ, ਤੇ ਇੰਸਟਾਗ੍ਰਾਮ ਦੀ ਹੈਗੀ ਆ ਪਵਾਰ ਡਾਟ ਸਿੰਘ, ਤੇ ਕਰ ਲਿਓ ਸਾਰੇ ਜਾਣੇ ਫੋਲੋ। ਫਿਰ ਜ਼ਿਆਦਾ ਵੀਡੀਓ ਆਪਾਂ ਉੱਤੇ ਹੀ ਪਾਈ ਦੀਆਂ, ਬਲੌਗ ਤਾਂ ਚਲੋ ਹਫਤੇ 'ਚ ਦੋ ਕੀ ਪਾਈਦੇ ਆ, ਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ। ਟਿਕਟੋਕ ਦੀ ਹੈਗੀ ਆ ਪਵਾਰ ਡਾਟ ਸਿੰਘ ਜੀ, ਕਰ ਲਿਓ ਸਰਚ ਤੇ ਕਰ ਲਿਓ ਫੋਲੋ ਹੁਣ ਆਪੇ।